ਖੇਤੀ ਦੇ ਵਿੱਚ ਜਿਹੜਾ ਘਾਟਾ ਪਿਆ, ਇਸ ਕਰਕੇ ਪੈ ਰਿਹਾ ਕਿ ਸਾਡੇ ਖਰਚੇ ਜਿਹੜੇ ਆ, ਜੀਵਨ ਪੱਧਰ ਸਾਡਾ ਜਿਸ ਹਿਸਾਬ ਨਾਲ ਚੱਲ ਰਿਹਾ, ਖਰਚੇ ਵੱਧ ਰਹੇ ਆ, ਝਾੜ ਓਨੇ ਵੱਧ ਨਹੀਂ ਰਹੇ।
ਬੀਜਣ ਤੋਂ ਲੈ ਕੇ ਵਾਹੀ ਤੋਂ ਲੈ ਕੇ ਢੋਆ ਢੁਆਈ ਤੱਕ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ ਤੁਹਾਨੂੰ ਲੱਗਦੀਆਂ ਇਸ ਦਰਮਿਆਨ ਵੀ ਜਿਹੜੀਆਂ ਖਰਚੀਲੀਆਂ, ਜਿਹੜੀਆਂ ਬੇਲੋੜੀਆਂ, ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਅਸੀਂ ਪਰ ਅਸੀਂ ਕਰ ਰਹੇ ਹਾਂ?
ਕੀਟਨਾਸ਼ਕਾਂ ਦਾ ਜਿਹੜਾ ਖਰਚਾ ਹੈ ਉਹ ਬਿਲਕੁਲ ਬੇਲੋੜਾ ਖਰਚਾ ਹੈ। ਕੀੜਿਆਂ ਦੀ ਜਾਣਕਾਰੀ ਲੈ ਕੇ ਅਸੀਂ ਉਹ ਜ਼ੀਰੋ ਕਰ ਸਕਦੇ ਹਾਂ ਖਰਚਾ ਬਿਲਕੁਲ ਹੀ।
ਇਹ ਤਾਂ ਕਿਸਾਨ ਕਹਿੰਦੇ ਸਾਡੇ ਸਾਹ ਸੁਕਾ ਦਿੰਦੇ ਜਦੋਂ ਖੇਤ 'ਚ ਗੇੜਾ ਮਾਰੀਏ, ਕੋਈ ਕੀੜਾ ਦੇਖ ਲੈਂਦਾ, ਤਰਾਹ ਤਰਾਹ ਹੋ ਜਾਂਦੀ ਆ ਵੀ ਆਹ ਤਾਂ ਕੰਮ ਖਰਾਬ ਹੋ ਗਿਆ, ਤਾਂ ਫਸਲ ਬੇਕਾਰ ਹੋ ਜੂਗੀ, ਮਿਹਨਤ ਸਾਰੀ ਸਾਲ ਦੀ ਖਤਮ ਹੋ ਜਾਣੀ।
ਕਿਸਾਨ ਖੇਤ ਵਿੱਚ ਚੱਲਿਆ ਜਾਂਦਾ, ਸੱਪ ਆ ਜਾਵੇ, ਸੱਪ ਚਾਹੇ ਕਿਸਾਨ ਦੇਖ ਕੇ ਉਹ 'ਤੇ ਡੰਡਾ ਮਾਰੇ ਜਾਂ ਅਚਾਨਕ ਪੈਰ ਆ ਜਾਏ, ਸੱਪ ਨੇ ਨਹੀਂ ਬਖਸ਼ਣਾ। ਪਰ ਫਿਰ ਵੀ ਕਿਸਾਨ ਉਹਨੂੰ ਮਾਰਦਾ ਨਹੀਂ ਆ, ਕਿਉਂਕਿ ਕਿਸਾਨ ਸੱਪ ਬਾਰੇ ਜਾਣਦਾ ਕਿ ਇਹਨੇ ਨਿਕਲ ਜਾਣਾ, ਇਹ ਤਾਂ ਕੁਛ ਚੂਹਾ ਖਾਣ ਆਇਆ ਹੋਏਗਾ, ਡੱਡੂ ਖਾਣ ਆਇਆ ਹੋਏਗਾ, ਇਹਨੇ ਆਪਣੀ ਖੁੱਡ ਚਲੇ ਜਾਣਾ, ਮੈਂ ਕਿਉਂ ਤੰਗ ਕਰਨਾ ਇਹਨੂੰ। ਕੀੜੇ ਬਾਰੇ ਕਿਸਾਨਾਂ ਨੂੰ ਪੂਰੀ ਜਾਣਕਾਰੀ ਨਹੀਂ ਆ, ਉਹ ਡਰ ਹੋਇਆ ਮਨ ਦੇ ਵਿੱਚ, ਜਿਹਦੇ ਕਰਕੇ ਉਹ ਸਪਰੇਆਂ ਕਰਦਾ।
ਨਹੀਂ ਮਾਰਨੇ ਚਾਹੀਦੇ ਜੀ ਕੀੜੇ ਫਿਰ ਜਿਹੜੀ ਫਸਲਾਂ ਦੇ ਉੱਤੇ? ਹੁਣ ਕਹਿੰਦੇ ਵੀ ਤੇਲਾ ਆ ਗਿਆ ਜੀ ਜਾਂ ਇੱਦਾਂ ਦੀ ਚੀਜ਼ਾਂ ਵੀ ਹਮਲਾ ਹੋ ਗਿਆ, ਹੁਣ ਇਹਦੀ ਸਪਰੇਅ ਕਰੀਏ ਫਟਾਫਟ, ਦੁਕਾਨਾਂ ਵੱਲ ਭੱਜਦਾ ਜੀ ਜਾ ਕੇ ਕਿਸਾਨ। ਫਿਰ ਦੱਸ ਸਕਦੇ ਹੋ ਕੁਝ ਜਾਣ ਪਛਾਣ ਕਿੱਦਾਂ ਕਰਨੀ, ਕਿਹੜੇ ਕੀੜੇ? ਕਣਕ ਬਾਰੇ ਦੱਸ ਦਿਓ ਵੀ ਕਣਕ ਤਾਂ ਬਹੁਤਾਤ ਦੇ ਵਿੱਚ ਬੀਜੀ ਜਾਂਦੀ ਆ, ਕਿੱਦਾਂ ਜਾਣ ਪਛਾਣ ਕਰਿਆ ਕੀਤੀ ਜਾਵੇ ਤੇ ਕਿੱਦਾਂ ਉਹਨਾਂ ਨਾਲ ਡੀਲ ਕੀਤਾ ਜਾਵੇ ਜੀ?
ਹਾਂਜੀ, ਸੋ ਅਸੀਂ ਇੱਕ ਚੇਨ ਬਣਾਈ ਆ ਕਿ ਕਿਸਾਨ ਜਿਹੜਾ ਇੱਕ ਮਾਹਰ ਬਣ ਗਿਆ, ਉਹ ਦੂਸਰੇ ਕਿਸਾਨਾਂ ਨੂੰ ਖੇਤ ਵਿੱਚ ਜਾ ਕੇ ਸਿਖਾਏਗਾ। ਜਦੋਂ ਖੇਤ ਵਿੱਚ ਜਾ ਕੇ ਉਹਨੂੰ ਦਿਖਾਏਗਾ ਕਿ ਆਹ ਦੇਖੋ ਆਹ ਚੇਪਾ ਆਇਆ, ਆਹ ਦੇਖੋ ਇਹਦੇ ਵਿੱਚ ਲੇਡੀ ਬਰਡ ਦਾ ਜਿਹੜਾ ਗਰੱਬ ਬੈਠਾ ਹੋਇਆ, ਇੱਥੇ ਲੇਡੀ ਬਰਡ ਆ ਜਿਹੜਾ ਉਹਦੀ ਫਲਾਈ ਬੈਠੀ ਹੋਈ ਆ, ਇਹ ਦੇਖੋ ਉਹਨੂੰ ਖਾ ਰਹੀ ਆ।
ਇਹ ਤਾਂ ਹਰ ਕਿਸਾਨ ਹੀ ਚਿਰਾਂ ਤੋਂ ਖੇਤੀ ਕਰ ਰਿਹਾ ਜੀ, ਉਹਨਾਂ ਦੇ ਪੂਰਵਜ ਵੀ ਕਰ ਰਹੇ ਸੀ। ਉਹ ਕਹਿੰਦੇ ਅਸੀਂ ਬੜੇ ਸਿਆਣੇ ਵੀ, ਇੱਕ ਚ ਗੱਲ ਚੱਲ ਰਹੀ ਹੈ, ਹੈਨਾ? ਅਗਲਾ ਕਹਿੰਦਾ ਮੇਰੇ ਕੋਲ ਵੱਧ ਗਿਆਨ ਆ, ਭਾਈ ਤੂੰ ਕੌਣ ਹੁੰਦਾ ਮੈਨੂੰ ਗਿਆਨ ਦੇਣ ਵਾਲਾ? ਉਹ ਕਹਿੰਦੇ ਵੀ ਅਸੀਂ ਫਸਲ ਦੀ ਸ਼ਕਲ ਦੇਖ ਕੇ ਦੱਸ ਦਿੰਦੇ ਵੀ ਇਹ ਤਾਂ ਹਰੀ ਜੀ ਨਹੀਂ ਹੁਣ ਰਹੀ, ਗੁਆਂਢੀ ਦੀ ਫਸਲ ਦਾ ਰੰਗ ਗੂੜਾ। ਤੁਸੀਂ ਆਪ ਖੇਤੀ ਕਰਦੇ ਵੀ ਹੋ ਜਾਂ ਮਤਲਬ ਸਿਰਫ ਗੱਲਾਂ ਹੀ ਆ?
ਸੋ ਤੇ ਕਿਸਾਨਾਂ ਨੂੰ ਖੇਤਾਂ ਵਿੱਚ ਜਾ ਕੇ ਪ੍ਰੈਕਟੀਕਲ ਟ੍ਰੇਨਿੰਗ ਦਿੰਦੇ ਆ, ਕਿਸਾਨ ਦੇਖਦੇ ਆ। ਹੁਣ ਕਿਸਾਨ ਹੀ ਕਿਸਾਨ ਨੂੰ ਸਿਖਾਉਂਦਾ ਅੱਗੇ ਜਾ ਕੇ। ਅਸੀਂ ਯੂਨੀਵਰਸਿਟੀ ਤੋਂ ਵੀ ਪ੍ਰੋਪਰ ਟ੍ਰੇਨਿੰਗ ਲੈਂਦੇ ਆ। ਸੋ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈ ਕਿ ਅਸੀਂ ਕਿਤਾਬ ਵਿੱਚੋਂ ਪੜ੍ਹ ਕੇ ਜਾਂ ਕੋਈ ਪ੍ਰੈਜੈਂਟੇਸ਼ਨ ਦਿਖਾ ਕੇ ਦੱਸਤਾ ਜੀ ਇੱਦਾਂ ਕਰ ਲਓ, ਤੁਹਾਡਾ ਫਾਰਮੂਲਾ ਆਹ ਵਰਤ ਲਓ। ਅਸੀਂ ਬੈਂਗਣ 'ਤੇ ਵੀ ਤਜਰਬੇ ਕੀਤੇ ਆ, ਨਰਮੇ 'ਤੇ ਵੀ ਤਜਰਬੇ ਕੀਤੇ ਆ, ਗੰਨੇ 'ਤੇ ਤਜਰਬੇ ਕੀਤੇ ਆ, ਲਗਭਗ ਹਰ ਫਸਲ ਦੇ ਉੱਤੇ ਅਸੀਂ ਤਜਰਬੇ ਕਰ ਚੁੱਕੇ ਹਾਂ।
ਹੁਣ ਜਦੋਂ ਇਹ ਫਸਲਾਂ ਨੂੰ ਦੀ ਗੱਲ ਕਰਦੇ ਹੋ ਵੀ ਆਰਗੈਨਿਕ ਖੇਤੀ ਕਰੋ, ਕਿਵੇਂ ਇਹਦੇ ਵਿੱਚ ਖਰਚਾ ਘਟਾਇਆ ਜਾ ਸਕਦਾ ਤੇ ਕਿੰਨਾ ਮੁਨਾਫਾ ਵੱਧ ਹੋ ਸਕਦਾ?
ਖਾਦ ਆਪਣੀ ਹੋ ਗਈ, ਬਾਜ਼ਾਰੋਂ ਨਹੀਂ ਲਿਆਉਣਾ ਪਿਆ ਤੁਹਾਨੂੰ, ਕਿਸੇ ਦੇ ਕਰਜ਼ਦਾਰ ਨਹੀਂ ਹੋਏ ਤੁਸੀਂ। ਪੈਸਟੀਸਾਈਡ ਕੀੜਿਆਂ ਦੀ ਜਾਣਕਾਰੀ ਲੈ ਲਈ ਜਾਂ ਬਾਇਓ ਪੈਸਟੀਸਾਈਡ ਯੂਜ਼ ਕਰ ਲਿਓ, ਖਰਚਾ ਘੱਟ ਗਿਆ। ਜਿੱਦਾਂ ਹੁਣ ਇੱਥੇ ਪੀਲੀ ਕੁੰਗੀ ਆਉਂਦੀ ਆ ਵੀ ਤੁਸੀਂ ਕੋਈ ਵੀ ਉੱਲੀ ਆ ਗਈ, ਉੱਲੀ ਵਾਸਤੇ ਘਰ ਵਿੱਚ ਬਣੀ ਜਿਹੜੀ ਰੱਸੀ ਆ ਉਹ ਇਸਤੇਮਾਲ ਕਰ ਸਕਦੇ ਹੋ। ਕੋਈ ਵਾਇਰਸ ਆ ਜਾਂਦਾ, ਉਹਦੇ ਵਾਸਤੇ ਕੱਚਾ ਦੁੱਧ ਇਸਤੇਮਾਲ ਕਰ ਸਕਦੇ ਹੋ। ਗਰੋਥ ਪ੍ਰਮੋਟਰ ਆ, ਤੁਸੀਂ ਪਾਥੀਆਂ ਪਈਆਂ ਹੁੰਦੀਆਂ, ਪਾਥੀਆਂ ਦੇ ਪਾਣੀ ਤੋਂ ਤਿਆਰ ਕਰ ਸਕਦੇ ਹੋ।
ਬਹੁਤਾਤ ਕਿਸਾਨ ਕਿਉਂ ਨਹੀਂ ਇਸ ਪਾਸੇ ਵੱਲ ਫਿਰ ਆ ਰਹੇ? ਜੇ ਇੰਨੀ ਇਹ ਫਾਇਦੇਮੰਦ ਆ, ਇੰਨਾ ਇਹਦੇ ਵਿੱਚੋਂ ਮੁਨਾਫਾ ਹੋ ਸਕਦਾ, ਤਾਂ ਫਿਰ ਕੀ ਸਰਕਾਰ ਦਾ ਫੇਲੀਅਰ ਹੈ?
ਕਿਸਾਨ ਹੈ, ਕਿਸਾਨ ਤਾਂ ਪਹਿਲਾਂ ਹੀ ਇੱਕ ਵੈਂਟੀਲੇਟਰ 'ਤੇ ਬੈਠਾ ਹੋਇਆ।
ਉਹਨੂੰ ਸਪੋਰਟ ਚਾਹੀਦੀ ਹੈ ਕਿ ਪਹਿਲਾਂ ਪੈਸਟੀਸਾਈਡ ਦਾ ਖਰਚਾ ਘਟਾ ਲਓ, ਫਿਰ ਕਿਸਾਨਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਜਾਣ।
ਪਰ ਇਹ ਵੀ ਦੋਸ਼ ਕਿਸਾਨ ਵੀ ਫਿਰ ਸਰਕਾਰਾਂ ਤੇ ਲਾਉਂਦਾ ਨਾ ਵੀ ਸਾਨੂੰ ਲਾਇਆ ਵੀ ਇਸ ਕੰਮ ਤੇ ਸਰਕਾਰਾਂ ਨੇ ਹੀ ਆ, ਸਾਨੂੰ ਕਿਹਾ ਵੀ ਸਪਰੇਆਂ ਕਰੋ, ਹਰੀ ਕ੍ਰਾਂਤੀ ਲੈ ਕੇ ਆਓ।
ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸੋ ਹੁਣ ਮੇਰੇ ਹਿਸਾਬ ਨਾਲ ਤਾਂ ਸਾਰਾ ਕੁਛ ਬਹੁਤ ਸਹੀ ਟਰੈਕ 'ਤੇ ਹੈ। ਹਾਂ, ਜ਼ਰੂਰਤ ਹੈ, ਪਰ ਕਈ ਸਾਰੀਆਂ ਇਹੋ ਜਿਹੀਆਂ ਫੈਕਟਰ ਹੈ ਜਿੱਦਾਂ ਕਿ ਅਫਸਰ ਨਹੀਂ ਹੈਗੇ, ਸੋ ਇਹ ਸਰਕਾਰਾਂ ਦਾ ਫੇਲੀਅਰ ਅਸੀਂ ਕਹਿ ਸਕਦੇ ਹਾਂ, ਵਿਗਿਆਨੀ ਨਹੀਂ ਹੈਗੇ।
ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਖੇਤੀ ਦੇ ਉੱਤੇ ਨਿਰਭਰ ਆ, ਜਾਂ ਕਹਿ ਲਓ ਵੀ ਮੁੱਖ ਕਿੱਤਾ ਪੰਜਾਬ ਦੇ ਲੋਕਾਂ ਦਾ ਖੇਤੀ ਹੈ। ਪਰ ਅਜੋਕੇ ਸਮੇਂ 'ਚ ਇਹ ਕਿਹਾ ਜਾਂਦਾ ਵੀ ਖੇਤੀ ਲਾਹੇ ਦਾ ਹੁਣ ਧੰਦਾ ਨਹੀਂ ਰਿਹਾ, ਖੇਤੀ ਦੇ ਵਿੱਚੋਂ ਨਫਾ ਨਹੀਂ ਮਿਲਦਾ, ਨੁਕਸਾਨ ਹੁੰਦਾ ਜਾ ਰਿਹਾ। ਪਰ ਅੱਜ ਰੋਪੜ ਦੇ ਇੱਕ ਪਿੰਡ ਦੇ ਵਿੱਚ ਕਿਸਾਨਾਂ ਦੀ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਹੋਈਆਂ ਤੇ ਅਸ਼ੋਕ ਕੁਮਾਰ ਜੀ ਸਾਡੇ ਨਾਲ, ਇਹਨਾਂ ਨੇ ਕਿਹਾ ਕਿ ਖੇਤੀ ਦੇ ਉੱਤੇ ਘੱਟ ਖਰਚ ਕਰਕੇ ਵੱਧ ਲਾਹਾ ਲਿਆ ਜਾ ਸਕਦਾ। ਕਿਵੇਂ ਲਿਆ ਜਾ ਸਕਦਾ, ਕੁਝ ਪੁਆਇੰਟ ਇਹਨਾਂ ਨੇ ਦੱਸੇ। ਕਿਵੇਂ ਹੋ ਜੀ, ਠੀਕ ਠਾਕ?
ਬਹੁਤ ਵਧੀਆ ਜੀ। ਦੇਖੋ, ਖੇਤੀ ਦੇ ਵਿੱਚ ਜਿਹੜਾ ਘਾਟਾ ਪਿਆ ਇਸ ਕਰਕੇ ਪੈ ਰਿਹਾ ਕਿ ਸਾਡੇ ਖਰਚੇ ਜਿਹੜੇ ਆ, ਜੀਵਨ ਪੱਧਰ ਸਾਡਾ ਜਿਸ ਹਿਸਾਬ ਨਾਲ ਚੱਲ ਰਿਹਾ, ਖਰਚੇ ਵੱਧ ਰਹੇ ਆ, ਝਾੜ ਓਨੇ ਵੱਧ ਨਹੀਂ ਰਹੇ, ਅਤੇ ਜੀਵਨ ਸਾਡਾ ਜੀਣ ਵਾਸਤੇ ਖਰਚੇ ਵੀ ਵੱਧ ਰਹੇ ਆ ਅਤੇ ਖੇਤੀ ਦੇ ਖਰਚੇ ਵੀ ਵੱਧ ਰਹੇ ਆ।
ਤੁਸੀਂ ਅੱਠ ਨੌ ਪੁਆਇੰਟ ਡਿਸਕਸ ਕੀਤੇ ਸਟੈਪ ਬਾय ਸਟੈਪ ਜੀ, ਉਹਨਾਂ ਵਿੱਚ ਦੱਸੋ ਵੀ ਕਿਵੇਂ ਖਰਚੇ ਘਟਾ ਕੇ ਵੱਧ ਲਾਹਾ ਲਿਆ ਜਾ ਸਕਦਾ।
ਸੋ ਹਾਂਜੀ, ਸੋ ਪਹਿਲੀ ਗੱਲ ਆ ਜਿਹੜੇ ਵੀ ਬੇਲੋੜੇ ਖਰਚੇ ਆ ਕਿ ਖਾਦਾਂ ਅਸੀਂ ਜ਼ਿਆਦਾ ਪਾਉਂਦੇ, ਪਹਿਲਾਂ ਸਿਫਾਰਸ਼ ਤੱਕ ਖਾਦਾਂ ਲਿਆਉਣੀਆਂ ਚਾਹੀਦੀਆਂ। ਫਿਰ ਜਦੋਂ ਜੈਵਿਕ ਖੇਤੀ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਕਿਸਾਨ ਆਪਣੇ ਖੇਤ ਦੇ ਵਿੱਚ, ਆਪਣੇ ਘਰ ਵਿੱਚ ਜਾਂ ਹਵੇਲੀ ਵਿੱਚ ਹੀ ਖਾਦਾਂ ਤਿਆਰ ਕਰ ਸਕਦਾ, ਉਹ ਖਰਚੇ ਘਟਾ ਸਕਦਾ। ਕੀੜਿਆਂ ਬਾਰੇ ਜਾਣਕਾਰੀ ਲੈ ਕੇ ਯੂਨੀਵਰਸਿਟੀ ਤੋਂ ਸਿੱਖ ਕੇ, ਡਿਪਾਰਟਮੈਂਟ ਤੋਂ ਸਿੱਖ ਕੇ, ਜਾਂ ਕਈ ਐਨ ਜੀ ਓ ਕੰਮ ਕਰ ਰਹੀਆਂ ਜਾਂ ਦੂਸਰੇ ਕਿਸਾਨ ਜਿਹੜੇ ਤਜਰਬੇਕਾਰ ਹੋ ਗਏ ਆ ਕਿ ਕੀਟਨਾਸ਼ਕਾਂ ਤੋਂ ਬਿਨਾਂ ਕਿੱਦਾਂ ਖੇਤੀ ਕੀਤੀ ਜਾ ਸਕਦੀ ਹੈ, ਉਹ ਕੀਟਨਾਸ਼ਕਾਂ ਦੇ ਖਰਚੇ ਘਟਾ ਸਕਦਾ ਹੈ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੁਦਰਤੀ ਖੇਤੀ ਦੇ ਫਾਰਮੂਲੇ ਆ ਕਿ ਬਾਜ਼ਾਰ ਦੇ ਵਿੱਚੋਂ ਜੋ ਕੈਮੀਕਲ ਮਿਲਦੇ ਆ ਉਹਨਾਂ ਤੋਂ ਹਟ ਕੇ ਅਸੀਂ ਘਰ ਵਿੱਚ ਹੀ ਸਾਰਾ ਕੁਝ ਤਿਆਰ ਕਰਕੇ ਆਪਣੇ ਖਰਚੇ ਘਟਾ ਸਕਦੇ ਹਾਂ।
ਬੀਜਣ ਤੋਂ ਲੈ ਕੇ ਵਾਹੀ ਤੋਂ ਲੈ ਕੇ ਢੋਆ ਢੁਆਈ ਤੱਕ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ ਤੁਹਾਨੂੰ ਲੱਗਦੀਆਂ ਇਸ ਦਰਮਿਆਨ ਵੀ ਜਿਹੜੀਆਂ ਖਰਚੀਲੀਆਂ, ਜਿਹੜੀਆਂ ਬੇਲੋੜੀਆਂ, ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਅਸੀਂ ਪਰ ਅਸੀਂ ਕਰ ਰਹੇ ਹਾਂ?
ਹਾਂ, ਉਹਦੇ ਵਿੱਚ ਉਹ ਕੀਟਨਾਸ਼ਕਾਂ ਦਾ ਜਿਹੜਾ ਖਰਚਾ ਹੈ ਉਹ ਬਿਲਕੁਲ ਬੇਲੋੜਾ ਖਰਚਾ ਹੈ। ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਆ, ਸਰਬਪੱਖੀ ਕੀਟ ਪ੍ਰਬੰਧ ਜਿਹਨੂੰ ਅਸੀਂ ਕਹਿੰਦੇ ਹਾਂ, ਕਿ ਉਹਦੇ ਰਾਹੀਂ ਜਿਹੜਾ ਕੀੜਿਆਂ ਦੀ ਜਾਣਕਾਰੀ ਲੈ ਕੇ ਅਸੀਂ ਉਹ ਜ਼ੀਰੋ ਕਰ ਸਕਦੇ ਹਾਂ ਖਰਚਾ ਬਿਲਕੁਲ ਹੀ।
ਕੀੜੇ ਤਾਂ ਕਿਸਾਨ ਕਹਿੰਦੇ ਸਾਡੇ ਸਾਹ ਸੁਕਾ ਦਿੰਦੇ ਜਦੋਂ ਖੇਤ 'ਚ ਗੇੜਾ ਮਾਰੀਏ, ਕੋਈ ਕੀੜਾ ਦੇਖ ਲੈਂਦਾ ਤਰਾਹ ਤਰਾਹ ਹੋ ਜਾਂਦੀ ਆ ਵੀ ਆਹ ਤਾਂ ਕੰਮ ਖਰਾਬ ਹੋ ਗਿਆ, ਤਾਂ ਫਸਲ ਬੇਕਾਰ ਹੋ ਜੂਗੀ, ਮਿਹਨਤ ਸਾਰੀ ਸਾਲ ਦੀ ਖਤਮ ਹੋ ਜਾਣੀ ਜੀ।
ਦੇਖੋ, ਕਿਸਾਨ ਖੇਤ ਵਿੱਚ ਚੱਲਿਆ ਜਾਂਦਾ, ਸੱਪ ਆ ਜਾਵੇ, ਸੱਪ ਚਾਹੇ ਕਿਸਾਨ ਦੇਖ ਕੇ ਉਹ 'ਤੇ ਡੰਡਾ ਮਾਰੇ ਜਾਂ ਅਚਾਨਕ ਪੈਰ ਆ ਜਾਏ, ਸੱਪ ਨੇ ਨਹੀਂ ਬਖਸ਼ਣਾ, ਪਰ ਫਿਰ ਵੀ ਕਿਸਾਨ ਉਹਨੂੰ ਮਾਰਦਾ ਨਹੀਂ ਆ, ਕਿਉਂਕਿ ਕਿਸਾਨ ਸੱਪ ਬਾਰੇ ਜਾਣਦਾ ਕਿ ਇਹਨੇ ਨਿਕਲ ਜਾਣਾ, ਇਹ ਤਾਂ ਕੁਛ ਚੂਹਾ ਖਾਣ ਆਇਆ ਹੋਏਗਾ, ਡੱਡੂ ਖਾਣ ਆਇਆ ਹੋਏਗਾ, ਇਹਨੇ ਆਪਣੀ ਖੁੱਡ ਚਲੇ ਜਾਣਾ, ਮੈਂ ਕਿਉਂ ਤੰਗ ਕਰਨਾ ਇਹਨੂੰ।
ਹੂੰ ਇਹ ਕੀੜਿਆਂ ਬਾਰੇ ਨਹੀਂ ਜਾਣਦਾ ਕਿਸਾਨ?
ਕੀੜੇ ਕੀੜੇ ਬਾਰੇ ਕਿਸਾਨਾਂ ਨੂੰ ਪੂਰੀ ਜਾਣਕਾਰੀ ਨਹੀਂ ਆ, ਉਹ ਡਰ ਹੋਇਆ ਮਨ ਦੇ ਵਿੱਚ ਜਿਹਦੇ ਕਰਕੇ ਉਹ ਸਪਰੇਆਂ ਕਰਦਾ। ਜਦੋਂ ਡਰ ਨਿਕਲ ਜਾਂਦਾ ਫਿਰ ਕਿਸਾਨ ਜਿਹੜਾ ਆ ਉਹ ਕੀੜਾ ਪ੍ਰਤੀ ਨਜ਼ਰੀਆ ਜਿਹੜਾ ਉਹ ਉਹ ਸੱਪ ਵਰਗਾ ਬਣ ਜਾਂਦਾ ਕਿ ਠੀਕ ਹੈ, ਇਹ ਵੀ ਖਾਣ ਆਇਆ, ਆਪਣਾ ਖਾ ਕੇ ਆਪਣੇ ਘਰ ਚਲਾ ਜਾਏਗਾ, ਫਸਲ ਨੂੰ ਨੁਕਸਾਨ ਨਹੀਂ ਕਰੇਗਾ।
ਨਹੀਂ ਮਾਰਨੇ ਚਾਹੀਦੇ ਜੀ ਕੀੜੇ ਫਿਰ ਜਿਹੜੀ ਫਸਲਾਂ ਦੇ ਉੱਤੇ ਹੁਣ ਕਹਿੰਦੇ ਵੀ ਤੇਲਾ ਆ ਗਿਆ ਜੀ ਜਾਂ ਇੱਦਾਂ ਦੀ ਚੀਜ਼ਾਂ ਵੀ ਹਮਲਾ ਹੋ ਗਿਆ, ਹੁਣ ਇਹਦੀ ਸਪਰੇਅ ਕਰੀਏ ਫਟਾਫਟ, ਦੁਕਾਨਾਂ ਵੱਲ ਭੱਜਦਾ ਜੀ ਜਾ ਕੇ ਕਿਸਾਨ ਫਿਰ।
ਸੋ ਉਹ ਕੀ ਹੈ ਕਿ ਇੱਕ ਭੇਡ ਚਾਲ ਟਾਈਪ ਬਣ ਗਈ ਹੋਈ ਹੈ ਕਿ ਕੀੜੇ ਆਉਂਦੇ ਆ ਖੇਤ ਦੇ ਵਿੱਚ, ਪਰ ਕੀੜਿਆਂ ਦੀ ਇੱਕ ਮਿਕਦਾਰ ਹੁੰਦੀ ਹੈ, ਇੱਕ ਇੰਟੀਗ੍ਰੇਟਡ ਪੈਸਟ ਮੈਨੇਜਮੈਂਟ ਦਾ ਸਰਬਪੱਖੀ ਕੀਟ ਪ੍ਰਬੰਧ ਦੀਆਂ ਤਕਨੀਕਾਂ ਹੈ ਕਿ ਖੇਤ ਵਿੱਚ ਅਸੀਂ ਨੂੰ ਦੇਖਣਾ ਪੈਂਦਾ ਕੀੜਾ ਕਿਸ ਪੱਧਰ ਤੱਕ ਗਿਆ ਹੈ।
ਜੀ।
ਜੇ ਇੱਕ ਪੱਧਰ ਨੂੰ ਕ੍ਰਾਸ ਕਰਦਾ, ਫਿਰ ਸਾਨੂੰ ਉਹਨੂੰ ਕੰਟਰੋਲ ਕਰਨ ਦੀ ਲੋੜ ਹੈਗੀ।
ਹੁਣ ਕਣਕ ਦੀ ਕਣਕ ਦੀ ਫਸਲ ਚੱਲਦੀ ਹੈ ਜੀ, ਇਹਦੀ ਇਹਦੇ ਉਦਾਹਰਨਾਂ ਜ਼ਰੂਰ ਨਾਲ ਦੇ ਦਿਓ।
ਦੂਸਰਾ, ਹਾਂ, ਮੈਂ ਉਹ ਦੱਸਦਾ ਜਿੱਦਾਂ ਕਿ ਕਣਕ ਦੇ ਵਿੱਚ ਚੇਪਾ ਆਉਂਦਾ ਹੈ, ਰਸ ਚੂਸਕ ਕੀੜਾ ਹੈਗਾ, ਕਿ ਉਹ ਯੂਨੀਵਰਸਿਟੀ ਨੇ ਕਿਹਾ ਹੋਇਆ ਕਿ ਅਗਰ ਖੇਤ ਦੇ ਵਿੱਚ ਅਸੀਂ ਚਾਰ ਪੰਜ ਕੋਨਿਆਂ ਵਿੱਚ ਜਾ ਕੇ ਦੇਖੀਏ, ਚਾਰ ਇੰਚ ਤੋਂ ਜਿੱਦਾਂ ਸੌ ਬੂਟੇ ਅਸੀਂ ਲੈ ਲਈਏ ਕਿ ਦਸ ਪਰਸੈਂਟ ਜੇ ਬੂਟਿਆਂ ਦੇ ਉੱਤੇ ਚਾਰ ਇੰਚ ਜਿਹੜਾ ਚੇਪੇ ਦਾ ਹਮਲਾ ਹੋਇਆ ਹੋਵੇ, ਫਿਰ ਸਾਨੂੰ ਡਰਨ ਦੀ ਲੋੜ ਆ। ਦੂਸਰਾ, ਜੇ ਉੱਥੇ ਚੇਪੇ ਦੇ ਨਾਲ ਨਾਲ ਲਾਲ ਭੁੰਡੀ, ਜਿਹੜੀ ਪਾਸ ਫੇਲ ਵਾਲੀ ਭੁੰਡੀ, ਲੇਡੀ ਬਰਡ ਬੀਟਲ, ਜਾਂ ਜਿਹੜੀ ਤੁਹਾਡੇ ਸਿਰਫਿਟ ਫਲਾਈ ਆ ਗਈ ਉੱਥੇ, ਜਾਂ ਉੱਥੇ ਐਫੀਡੀਐਸ ਨਾਮ ਦੇ ਇਦਾਂ ਦੇ ਕੀੜੇ ਜਿਹੜੇ ਉਹਨਾਂ ਨੂੰ ਕੰਟਰੋਲ ਕਰਦੇ ਕੁਦਰਤੀ ਤੌਰ ਤੇ, ਜੇ ਉਹ ਹੈਗੇ ਆ, ਫਿਰ ਸਾਨੂੰ ਡਰਨ ਦੀ ਲੋੜ ਨਹੀਂ ਆ। ਸੋ ਕਿਸਾਨ ਨੂੰ ਨਾ ਕੀੜਿਆਂ ਦੀ ਜਾਣ ਪਛਾਣ ਹੋਣੀ ਚਾਹੀਦੀ ਆ, ਖੇਤ ਵਿੱਚ ਸਰਵੇ ਕਿੱਦਾਂ ਕਰਨਾ ਉਹਦਾ ਤਰੀਕਾ ਪਤਾ ਹੋਏਗਾ, ਉਹਦੀ ਟ੍ਰੇਨਿੰਗ ਲਏਗਾ ਕਿਸਾਨ, ਫਿਰ ਉਹਨੂੰ ਡਰ ਨਹੀਂ ਲੱਗੇਗਾ।
ਦੱਸ ਸਕਦੇ ਹੋ ਕੁਝ ਜਾਣ ਪਛਾਣ ਕਿੱਦਾਂ ਕਰਨੀ, ਕਿਹੜੇ ਕੀੜੇ? ਕਣਕ ਬਾਰੇ ਦੱਸ ਦਿਓ ਵੀ ਕਣਕ ਤਾਂ ਬਹੁਤਾਤ ਦੇ ਵਿੱਚ ਬੀਜੀ ਜਾਂਦੀ ਹੈ, ਕਿੱਦਾਂ ਜਾਣ ਪਛਾਣ ਕਰਿਆ ਕੀਤੀ ਜਾਵੇ ਤੇ ਕਿੱਦਾਂ ਉਹਨਾਂ ਨਾਲ ਡੀਲ ਕੀਤਾ ਜਾਵੇ ਜੀ।
ਹਾਂਜੀ, ਹਾਂ, ਜਿੱਦਾਂ ਖੇਤ ਦੇ ਵਿੱਚ ਤੁਸੀਂ ਚਾਰ ਕੋਨਿਆਂ ਤੋਂ, ਮਤਲਬ ਚਾਰ ਚਾਰ ਸੈਂਟਰ ਜਿਹੜੇ ਹੋ ਗਏ, ਉੱਤਰ, ਦੱਖਣ, ਪੂਰਬ, ਪੱਛਮ ਵਿੱਚੋਂ, ਉੱਥੇ ਤੁਸੀਂ ਸੌ ਬੂਟੇ ਟੋਟਲ ਦੇਣੇ ਆ, ਵੀ ਵੀਹ ਵੀਹ ਪੱਚੀ ਪੱਚੀ ਬੂਟੇ ਹਰੇਕ ਜਗ੍ਹਾ ਚੈੱਕ ਕਰ ਲਏ, ਉਹਨਾਂ ਦੇ ਛਿੱਟੇ ਚੈੱਕ ਕਰਨੇ ਆ ਵੀ ਕਿੰਨੇ ਟੋਟਲ ਛਿੱਟੇ ਆ, ਕਿੰਨਿਆਂ ਛਿੱਟਿਆਂ ਦੇ ਉੱਤੇ ਆ, ਕਿੰਨੇ ਛਿੱਟੇ ਹੈਗੇ ਆ ਜਿਨ੍ਹਾਂ ਤੇ ਚੇਪਾ ਆਇਆ ਹੋਇਆ।
ਜੀ।
ਜੋ ਦਸ ਪਰਸੈਂਟ ਤੋਂ ਵਾਧੂ ਹੈਗਾ, ਫਿਰ ਤੁਹਾਨੂੰ ਲੋੜ ਹੈ ਵੀ ਹਾਂ ਖੇਤ ਦੇ ਵਿੱਚ ਗਿਣਤੀ ਜ਼ਿਆਦਾ ਹੋ ਸਕਦੀ ਆ। ਨਾਲ ਦੀ ਨਾਲ ਇਹ ਦੇਖਣਾ ਕਿ ਉੱਥੇ ਕਿੰਨੇ ਹੋਰ ਕੀੜੇ ਉੱਥੇ ਮੌਜੂਦ ਹੈਗੇ ਜਿਹੜੇ ਲੇਡੀ ਬਰਡ ਬੀਟਲ ਆ। ਜੇ ਉਹ ਹੈ, ਤੁਸੀਂ ਹਫ਼ਤੇ ਹਫ਼ਤੇ ਦਾ ਸਰਵੇ ਜਿਹੜਾ ਸਰਵੇ ਕਰਨਾ। ਮੰਨ ਲਓ ਤੁਸੀਂ ਜਨਵਰੀ ਦੇ ਆਖਰੀ ਹਫ਼ਤੇ ਸ਼ੁਰੂ ਕੀਤਾ, ਵੀਹ ਤਰੀਕ ਨੂੰ ਕੀਤਾ, ਫਿਰ ਸਤਾਈ ਤਰੀਕ ਨੂੰ ਦੇਖੋ, ਫਿਰ ਫਰਵਰੀ ਮਹੀਨੇ ਜਿਹੜੀ ਆ ਦੋ ਤਰੀਕ ਨੂੰ ਦੇਖੋ, ਫਿਰ ਸਾ ਨੌ ਤਰੀਕ ਨੂੰ ਦੇਖੋ, ਉਹ ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿੰਨੀ ਗਿਣਤੀ ਬੂਟਿਆਂ 'ਤੇ ਕੀਤੀ ਸੀਗੀ ਉਹਨਾਂ ਨਾਲੋਂ ਘੱਟ ਰਹੀ ਹੈ ਜਾਂ ਵੱਧ ਰਹੀ ਆ। ਸੋ ਕੁਦਰਤ ਨੇ ਆਪਣਾ ਸਿਸਟਮ ਜਿਹੜਾ ਬਣਾਇਆ ਹੋਇਆ, ਉਸ ਤਰੀਕੇ ਨਾਲ ਕੁਦਰਤੀ ਕੰਟਰੋਲ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਲਗਾਤਾਰ ਸਰਵੇ ਕਰਨਾ ਪਏਗਾ। ਸਰਵੇ ਕਰਨ ਲਈ ਕੀੜਿਆਂ ਦੀ ਜਾਣ ਪਛਾਣ, ਚੇਪੇ ਨੂੰ ਕਿਸਾਨ ਜਾਣਦਾ ਕਿ ਉਹ ਗੂੜੇ ਰੰਗ ਦਾ, ਹਰੇ ਗੂੜੇ ਰੰਗ ਦਾ ਹੁੰਦਾ, ਉਹ ਛਿੱਟਿਆਂ ਦੇ ਵਿੱਚ ਦਿਖਾਈ ਦਿੰਦਾ। ਉੱਥੇ ਹੀ ਜਿਹੜੀ ਆ ਲੇਡੀ ਬਰਡ ਬੀਟਲ, ਉਹਦਾ ਗਰੱਬ ਜਿਹੜੀ ਉਹਦੀ ਸੁੰਡੀ ਹੁੰਦੀ, ਉਹ ਵੀ ਦਿਸਦਾ, ਕਾਲੇ ਰੰਗ ਦਾ ਹੁੰਦਾ। ਕਈ ਕਿਸਾਨ ਉਹਦੀ ਵੀ ਸਪਰੇਅ ਕਰਦੇ ਆ। ਉਸ ਤੋਂ ਬਾਅਦ ਉਹ ਲਾਲ ਭੁੰਡੀ ਬਣ ਜਾਂਦੀ ਆ। ਅਠਾਰਾਂ ਤਰ੍ਹਾਂ ਦੀਆਂ ਭੁੰਡੀਆਂ ਕਿਸਾਨਾਂ ਨੇ ਪਛਾਣ ਲਈਆਂ ਹੋਈਆਂ। ਸੋ ਉਹ ਜਦੋਂ ਕਿਸਾਨਾਂ ਨੂੰ ਸਾਰੇ ਕੀੜਿਆਂ ਦੀ ਜਾਣਕਾਰੀ ਹੋ ਜਾਂਦੀ ਤੇ ਖੇਤ ਦੇ ਵਿੱਚ ਜਾ ਕੇ, ਇਹਦੇ ਪੂਰੇ ਖੇਤ ਦੇ ਚਾਰੇ ਪਾਸੇ ਜਾ ਕੇ, ਸੈਂਟਰ ਵਿੱਚ ਜਾ ਕੇ ਸੌ ਬੂਟਿਆਂ ਦਾ ਹਰ ਹਫ਼ਤੇ ਸਰਵੇ ਕਰਨਗੇ, ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਕੀੜੇ ਕੀੜਿਆਂ ਦੀ ਗਿਣਤੀ ਵੱਧ ਰਹੀ ਆ ਜਾਂ ਕੰਟਰੋਲ ਵਿੱਚ ਹੈ।
ਪਰ ਇੱਥੇ ਤਾਂ ਹਰ ਕਿਸਾਨ ਹੀ ਚਿਰਾਂ ਤੋਂ ਖੇਤੀ ਕਰ ਰਿਹਾ ਜੀ, ਉਹਨਾਂ ਦੇ ਪੂਰਵਜ ਵੀ ਕਰ ਰਹੇ ਸੀ। ਉਹ ਕਹਿੰਦੇ ਅਸੀਂ ਬੜੇ ਸਿਆਣੇ, ਵੀ ਇੱਕ ਚ ਗੱਲ ਚੱਲ ਰਹੀ ਹੈ, ਹੈਨਾ? ਅਗਲਾ ਕਹਿੰਦਾ ਮੇਰੇ ਕੋਲ ਵੱਧ ਗਿਆਨ ਆ, ਭਾਈ ਤੂੰ ਕੌਣ ਹੁੰਦਾ ਮੈਨੂੰ ਗਿਆਨ ਦੇਣ ਵਾਲਾ? ਉਹ ਕਹਿੰਦੇ ਵੀ ਅਸੀਂ ਫਸਲ ਦੀ ਸ਼ਕਲ ਦੇਖ ਕੇ ਦੱਸ ਦਿੰਦੇ ਵੀ ਇਹ ਤਾਂ ਹਰੀ ਜੀ ਨਹੀਂ ਹੁਣ ਰਹੀ, ਗੁਆਂਢੀ ਦੀ ਫਸਲ ਦਾ ਰੰਗ ਗੂੜਾ। ਤੁਸੀਂ ਆਪ ਖੇਤੀ ਕਰਦੇ ਵੀ ਹੋ ਜਾਂ ਮਤਲਬ ਸਿਰਫ ਗੱਲਾਂ ਹੀ ਆ? ਕਈ ਵਾਰ ਇਹ ਕਹਿ ਦਿੰਦੇ ਕਿਸਾਨ ਵੀ ਦਫ਼ਤਰਾਂ 'ਚ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ, ਇਹ ਦਫ਼ਤਰੀ ਬਾਬੂ ਦਫ਼ਤਰਾਂ 'ਚ ਗਿਆਨ ਝਾੜੀ ਜਾਂਦੇ, ਖੇਤਾਂ ਵਿੱਚ ਤਾਂ ਆ ਕੇ ਦੇਖੇ ਨਹੀਂ ਹੁੰਦਾ ਉਹਨਾਂ ਨੇ। ਤੁਸੀਂ ਆਪ ਕਰਦੇ ਹੋ ਜਾਂ ਸਿਰਫ ਦਫ਼ਤਰੀ ਗਿਆਨ?
ਨਹੀਂ, ਮੈਂ ਤਾਂ ਬਿਜਲੀ ਬੋਰਡ ਵਿੱਚ ਸਰਵਿਸ ਕਰ ਰਿਹਾ ਜੀ। ਮੈਂ ਤਿੰਨ ਸਾਲ ਆਪ ਖੇਤੀ ਦੇ ਤਜਰਬੇ ਕੀਤੇ ਆ। ਅਸੀਂ ਇਹ ਫਾਰਮਰਾਂ ਦੀ ਦਾ ਹੁਸ਼ਿਆਰਪੁਰ ਵਿੱਚ ਸੁਸਾਇਟੀ ਬਣਾਈ ਸੀ, ਇਨੋਵੇਟਿਵ ਫਾਰਮਰ ਐਸੋਸੀਏਸ਼ਨ। ਸੋ ਤੇ ਕਿਸਾਨਾਂ ਨੂੰ ਖੇਤਾਂ ਵਿੱਚ ਜਾ ਕੇ ਪ੍ਰੈਕਟੀਕਲ ਟ੍ਰੇਨਿੰਗ ਦਿੰਦੇ ਆ, ਕਿਸਾਨ ਦੇਖਦੇ ਆ।
ਹੁਣ ਕਿਸਾਨ ਹੀ ਕਿਸਾਨ ਨੂੰ ਸਿਖਾਉਂਦਾ ਅੱਗੇ ਜਾ ਕੇ। ਅਸੀਂ ਯੂਨੀਵਰਸਿਟੀ ਤੋਂ ਵੀ ਪ੍ਰੋਪਰ ਟ੍ਰੇਨਿੰਗ ਲੈਂਦੇ ਹਾਂ। ਹੁਣ ਦਿੱਕਤ ਕੀ ਆ ਕਿ ਯੂਨੀਵਰਸਿਟੀ 'ਚ ਵਿਗਿਆਨੀਆਂ ਦੀ ਕਮੀ ਆ, ਅਫਸਰਾਂ ਦੀ ਕਮੀ ਆ ਵਿਭਾਗ ਦੇ ਵਿੱਚ, ਉਨੀ ਟ੍ਰੇਨਿੰਗ ਕਿਸਾਨਾਂ ਨੂੰ ਨਹੀਂ ਦਿੱਤੀ ਜਾ ਸਕਦੀ। ਸੋ ਅਸੀਂ ਇੱਕ ਚੇਨ ਬਣਾਈ ਆ ਕਿ ਕਿਸਾਨ ਜਿਹੜਾ ਇੱਕ ਮਾਹਰ ਬਣ ਗਿਆ, ਉਹ ਦੂਸਰੇ ਕਿਸਾਨਾਂ ਨੂੰ ਖੇਤ ਵਿੱਚ ਜਾ ਕੇ ਸਿਖਾਏਗਾ। ਜਦੋਂ ਖੇਤ ਵਿੱਚ ਜਾ ਕੇ ਉਹਨੂੰ ਦਿਖਾਏਗਾ ਕਿ ਆਹ ਦੇਖੋ ਆਹ ਚੇਪਾ ਆਇਆ, ਆਹ ਦੇਖੋ ਇਹਦੇ ਵਿੱਚ ਲੇਡੀ ਬਰਡ ਦਾ ਜਿਹੜਾ ਗਰੱਬ ਬੈਠਾ ਹੋਇਆ, ਇੱਥੇ ਲੇਡੀ ਬਰਡ ਆ ਜਿਹੜਾ ਉਹਦੀ ਫਲਾਈ ਬੈਠੀ ਹੋਈ ਆ, ਇਹ ਦੇਖੋ ਉਹਨੂੰ ਖਾ ਰਹੀ ਆ। ਇਸ ਤਰੀਕੇ ਨਾਲ ਸਰਵੇ ਕੀਤਾ, ਜਦੋਂ ਪ੍ਰੈਕਟੀਕਲੀ ਅੱਖਾਂ ਨਾਲ ਕਿਸਾਨ ਦੇਖ ਲਏਗਾ। ਸੋ ਅਸੀਂ ਲੈਕਚਰ ਜਿਹੜਾ ਵੀ ਨਹੀਂ ਕਰਦੇ। ਮੈਂ ਚੌਦਾਂ ਸਾਲ ਹੋ ਗਏ ਆ, ਸਿਰਫ ਪੰਜਾਬ ਐਗਰੋ ਦੇ ਪ੍ਰੋਗਰਾਮ ਹੁੰਦੇ ਆ ਕਿ ਇਹ ਸੈਮੀਨਾਰ ਹੁੰਦਾ, ਇਹਨਾਂ ਦਾ ਰੂਟੀਨ ਬਣਿਆ ਹੋਇਆ। ਅਦਰਵਾਈਜ਼ ਸਾਡੀ ਸਾਰੀ ਦੀ ਸਾਰੀ ਟ੍ਰੇਨਿੰਗ ਜਿਹੜੀ ਹੈ ਖੇਤ ਦੇ ਵਿੱਚ ਪ੍ਰੈਕਟੀਕਲ ਹੁੰਦੀ ਹੈ ਹਮੇਸ਼ਾ। ਸੋ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈ ਕਿ ਅਸੀਂ ਕਿਤਾਬ ਵਿੱਚੋਂ ਪੜ੍ਹ ਕੇ ਜਾਂ ਕੋਈ ਪ੍ਰੈਜੈਂਟੇਸ਼ਨ ਦਿਖਾ ਕੇ ਦੱਸਤਾ ਜੀ ਇੱਦਾਂ ਕਰ ਲਓ, ਤੁਹਾਡਾ ਫਾਰਮੂਲਾ ਆਹ ਵਰਤ ਲਓ। ਖੇਤ ਵਿੱਚ ਜਾਓ, ਆਪ ਜਾ ਕੇ ਦੇਖੋ। ਉਹ ਮਾਹਰ ਕਿਸਾਨ ਦੂਸਰੇ ਕਿਸਾਨਾਂ ਨੂੰ ਦੱਸਦਾ, ਮਾਹਰ ਜਿਹੜੇ ਆਉਂਦੇ ਆ ਕੇ ਵੀ ਕੇ ਤੋਂ ਆਉਂਦੇ ਆ, ਡਿਪਾਰਟਮੈਂਟਾਂ ਤੋਂ ਆਉਂਦੇ ਆ, ਉਹ ਪ੍ਰੈਕਟੀਕਲੀ ਕਿਸਾਨਾਂ ਨੂੰ ਕਰਕੇ ਦਿਖਾਉਂਦੇ, ਖੇਤਾਂ ਵਿੱਚ ਦਿਖਾਉਂਦੇ ਸਾਕਸ਼ਾਤ।
ਜਦੋਂ ਤੁਸੀਂ ਦੇਖ ਲੈਂਦੇ ਹੋ ਕਿ ਹੁਣ ਹਮਲਾ ਲੋੜੋਂ ਵੱਧ ਹੋ ਗਿਆ, ਤੁਸੀਂ ਚਾਰੇ ਕੋਨਿਆਂ 'ਚ ਜਾ ਕੇ ਪਤਾ ਕਰ ਲਿਆ, ਤੁਹਾਨੂੰ ਲੱਗਿਆ ਵੀ ਹਮਲਾ ਹੁਣ ਲੋੜ ਤੋਂ ਵੱਧ ਆ, ਹੁਣ ਕੁਝ ਕਰਨਾ ਪੈਣਾ, ਫਿਰ ਕੀ ਕਰਦੇ ਹੋ ਜੀ?
ਜੀ। ਆ ਬਹੁਤ ਘੱਟ ਚਾਂਸ ਮਿਲੇ ਆ ਵੀ ਜਦੋਂ ਇਦਾਂ ਦਾ ਹੋਇਆ। ਉਹਦੇ ਵਾਸਤੇ ਕਈ ਸਾਰੇ ਫਾਰਮੂਲੇ ਹੈਗੇ ਆ। ਪਹਿਲਾਂ ਅਸੀਂ ਕਹਿੰਦੇ ਆ ਕਿ ਬਾਇਓ ਕੰਟਰੋਲ ਕੀਤਾ ਜਾਵੇ, ਨਿੰਮ ਦੇ ਤੁਹਾਡੇ ਜਿਹੜੇ ਬਾਇਓ ਪੈਸਟੀਸਾਈਡ ਬਣ ਜਾਂਦੇ ਆ। ਫਿਰ ਅਲੱਗ-ਅਲੱਗ ਤਰ੍ਹਾਂ ਦੇ ਪੱਤੇ ਆ, ਉਹਨਾਂ ਨੂੰ ਇਕੱਠੇ ਕਰਕੇ ਪਿਸ਼ਾਬ ਦੇ ਨਾਲ ਉਹਨੂੰ ਮਿਲਾ ਕੇ ਉਹ ਅਗਨੀ ਅਸਤਰ, ਬ੍ਰਹਮਾ ਅਸਤਰ, ਇਦਾਂ ਦੇ ਫਾਰਮੂਲੇਸ਼ਨ ਅਲੱਗ-ਅਲੱਗ ਹੈਗੀਆਂ, ਉਹਦੇ ਨਾਲ ਜਿਹੜਾ ਕੰਟਰੋਲ ਕੀਤਾ ਜਾ ਸਕਦਾ ਕਿ ਉਹ ਪੱਤਿਆਂ ਦੇ ਵਿੱਚ ਕੀ ਹੈ ਕਿ ਕੜੱਤਣ ਭਰ ਦਿੰਦਾ ਜਿੱਥੇ ਸਪਰੇਅ ਹੋਏਗੀ। ਉਹ ਕੀੜੇ ਨੇ ਰਸ ਚੂਸਣਾ ਹੁੰਦਾ, ਉਹ ਕੌੜਾ ਹੋ ਜਾਏਗਾ ਤੇ ਉਹ ਕੀੜਾ ਜਿਹੜਾ ਉਹਨੂੰ ਨਹੀਂ ਖਾਏਗਾ। ਜਦੋਂ ਨਹੀਂ ਖਾਏਗਾ ਤੇ ਭੁੱਖ ਨਾਲ ਤੜਫ ਕੇ ਉਹ ਮਤਲਬ ਉਹਦੀ ਗਿਣਤੀ ਜਿਹੜੀ ਘੱਟ ਜਾਏਗੀ। ਪਰ ਸਾਨੂੰ ਬਹੁਤ ਘੱਟ ਖੇਤਾਂ ਵਿੱਚ ਇਹੋ ਜਿਹਾ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਉਹਦੀ ਗਿਣਤੀ ਜਿਹੜੀ ਆ ਉਸ ਲੈਵਲ ਤੋਂ, ਜਿਹੜਾ ਥ੍ਰੈਸ਼ੋਲਡ ਲੈਵਲ ਆ, ਇਕਨੋਮਿਕ ਥ੍ਰੈਸ਼ੋਲਡ ਲੈਵਲ ਆ, ਉਸ ਤੋਂ ਵਧੀ ਹੋਵੇ। ਅਸੀਂ ਬੈਂਗਣ ਤੇ ਵੀ ਤਜਰਬੇ ਕੀਤੇ ਆ, ਨਰਮੇ ਤੇ ਵੀ ਤਜਰਬੇ ਕੀਤੇ ਆ, ਗੰਨੇ ਤੇ ਤਜਰਬੇ ਕੀਤੇ ਆ, ਲਗਭਗ ਹਰ ਫਸਲ ਦੇ ਉੱਤੇ ਅਸੀਂ ਤਜਰਬੇ ਕਰ ਚੁੱਕੇ ਹਾਂ।
ਇਹ ਹਰੇਕ ਫਸਲ ਦੇ ਕੀੜੇ ਅਲੱਗ-ਅਲੱਗ ਹੈ ਜੀ, ਜਾਂ ਫਿਰ ਇੱਕੋ ਜਿਹੇ ਕੀੜੇ ਆ ਉਹਨਾਂ ਨੂੰ ਖਾਣ ਵਾਲੇ ਵੀ ਜਾਂ ਫਸਲਾਂ ਖਾਣ ਵਾਲੇ ਕੀੜੇ ਵੀ?
ਹਾਂਜੀ, ਜਿਹੜੇ ਕੀੜੇ ਜਿੱਦਾਂ ਗੜੂਏ ਹੋ ਗਏ, ਜਿਹੜਾ ਅਸੀਂ ਸਟੈਮ ਬੋਰਰ ਕਹਿੰਦੇ ਆ, ਉਹ ਅਲੱਗ ਹੁੰਦੇ ਆ। ਜਿਹੜੇ ਫਲੇ ਦੀ ਜਿੱਦਾਂ ਬੈਂਗਣ ਦੀ ਆ ਜਿਹੜੀ ਕਾਣਾ ਕਰਨੇ ਵਾਲੀ ਸੁੰਡੀ ਆ, ਬੋਰਰ ਜਿਹੜੇ ਹੁੰਦੇ ਆ ਉਹ ਅਲੱਗ-ਅਲੱਗ ਫਸਲ ਦੇ ਅਲੱਗ-ਅਲੱਗ ਹੁੰਦੇ। ਕੁਝ ਬੋਰਰ ਕਾਮਨ ਹੁੰਦੇ ਆ। ਰਸ ਚੂਸਣ ਵਾਲੇ, ਪੱਤੇ ਖਾਣ ਕੀੜੇ ਵਾਲੇ ਕੀੜੇ ਜਿਹੜੇ ਆ ਉਹ ਆਲਮੋਸਟ ਸੇਮ ਹੁੰਦੇ ਆ। ਸਿਰਫ ਜਿਹੜਾ ਸਰਦੀਆਂ ਦੇ ਵਿੱਚ ਚੇਪਾ ਜ਼ਿਆਦਾ ਹੁੰਦਾ, ਤੇਲਾ ਨਹੀਂ ਹੁੰਦਾ, ਵਾਈਟ ਫਲਾਈ ਇਹ ਨਹੀਂ ਹੁੰਦੇ। ਬਾਕੀ ਗਰਮੀਆਂ ਦੇ ਵਿੱਚ, ਬਰਸਾਤਾਂ ਦੇ ਵਿੱਚ ਸਾਰੇ ਕੀੜੇ ਕਾਮਨ ਹੁੰਦੇ, ਹਰੇਕ ਫਸਲ ਤੇ ਉਹੀ ਕੀੜੇ ਆਉਂਦੇ ਆ।
ਤੇ ਤੁਸੀਂ ਹੁਣ ਜਦੋਂ ਇਹ ਫਸਲਾਂ ਨੂੰ ਦੀ ਗੱਲ ਕਰਦੇ ਹੋ ਵੀ ਆਰਗੈਨਿਕ ਖੇਤੀ ਕਰੋ, ਕਿਵੇਂ ਇਹਦੇ ਵਿੱਚੋਂ ਖਰਚਾ ਘਟਾਇਆ ਜਾ ਸਕਦਾ ਤੇ ਕਿੰਨਾ ਮੁਨਾਫਾ ਵੱਧ ਹੋ ਸਕਦਾ? ਕਿਸਾਨ ਤਾਂ ਹੁਣ ਜਿਹੜੀ ਝਾੜ ਦੀ ਗੱਲ ਕਰਦੇ, ਹਰ ਕਿਸਾਨ ਮਤਲਬ ਵੱਧ ਤੋਂ ਵੱਧ ਜਿਹੜੀ ਆ ਪੈਸਟੀਸਾਈਡ ਜਿਹੜੇ ਹੈਗੇ ਆ ਉਹਨਾਂ ਤੇ ਸਪਰੇਅ ਕਰਕੇ ਜਾਂ ਚੀਜ਼ਾਂ ਕਰਕੇ ਵੱਧ ਤੋਂ ਵੱਧ ਝਾੜ ਲੈਣ ਦੀ ਗੱਲ ਕਰਦਾ। ਤੁਸੀਂ ਕਿਵੇਂ ਕਹਿੰਦੇ ਵੀ ਜੈਵਿਕ ਖੇਤੀ ਕਰਕੇ ਵੱਧ ਜਿਹੜਾ ਮੁਨਾਫਾ ਲਿਆ ਜਾ ਸਕਦਾ, ਕਿੰਨਾ ਵੱਧ ਲਿਆ ਜਾ ਸਕਦਾ?
ਦੇਖੋ, ਕਿੰਨਾ ਵੱਧ ਤਾਂ ਕਿਸਾਨ ਦੀ ਮਿਹਨਤ 'ਤੇ ਨਿਰਭਰ ਕਰਦਾ ਹੈ। ਖਰਚੇ ਕਿੱਦਾਂ ਘਟਦੇ ਆ ਕਿ ਤੁਹਾਡੀਆਂ ਖਾਦਾਂ ਤੁਸੀਂ ਘਰ ਵਿੱਚ ਤਿਆਰ ਕਰ ਲਈਆਂ, ਚਾਹੇ ਵਰਮੀ ਕੰਪੋਸਟ ਤਿਆਰ ਕੀਤੀ, ਨਡੇਪ ਤਿਆਰ ਕੀਤੀ ਆ, ਖਾਦ ਆਪਣੀ ਹੋ ਗਈ, ਬਾਜ਼ਾਰੋਂ ਨਹੀਂ ਲਿਆਉਣਾ ਪਿਆ ਤੁਹਾਨੂੰ, ਕਿਸੇ ਦੇ ਕਰਜ਼ਦਾਰ ਨਹੀਂ ਹੋਏ ਤੁਸੀਂ। ਪੈਸਟੀਸਾਈਡ ਕੀੜਿਆਂ ਦੀ ਜਾਣਕਾਰੀ ਲੈ ਲਈ ਜਾਂ ਬਾਇਓ ਪੈਸਟੀਸਾਈਡ ਯੂਜ਼ ਕਰ ਲਿਓ, ਉਹ ਖਰਚਾ ਘਟ ਗਿਆ। ਜਿੱਦਾਂ ਹੁਣ ਇੱਥੇ ਪੀਲੀ ਕੁੰਗੀ ਆਉਂਦੀ ਆ ਵੀ ਤੁਸੀਂ ਕੋਈ ਵੀ ਉੱਲੀ ਆ ਗਈ, ਉੱਲੀ ਵਾਸਤੇ ਘਰ ਵਿੱਚ ਬਣੀ ਜਿਹੜੀ ਲੱਸੀ ਆ ਉਹ ਇਸਤੇਮਾਲ ਕਰ ਸਕਦੇ ਹੋ। ਕੋਈ ਵਾਇਰਸ ਆ ਜਾਂਦਾ, ਉਹਦੇ ਵਾਸਤੇ ਕੱਚਾ ਦੁੱਧ ਇਸਤੇਮਾਲ ਕਰ ਸਕਦੇ ਹੋ। ਗਰੋਥ ਪ੍ਰਮੋਟਰ ਆ, ਤੁਸੀਂ ਪਾਥੀਆਂ ਪਈਆਂ ਹੁੰਦੀਆਂ, ਪਾਥੀਆਂ ਦੇ ਪਾਣੀ ਤੋਂ ਤਿਆਰ ਕਰ ਸਕਦੇ ਹੋ।
ਫਿਰ ਅਸੀਂ ਕਿਸਾਨਾਂ ਦੀਆਂ ਸੁਸਾਇਟੀਆਂ ਬਣਾਈਆਂ, ਗੌਰਮੈਂਟ ਦੀਆਂ ਸਕੀਮਸ ਹੈਗੀਆਂ, ਉਹਦਾ ਫਾਇਦੇ ਲਏ, ਕਿਸਾਨਾਂ ਨੂੰ ਮੰਡੀ ਦੇ ਦਿੱਤੀ ਅਸੀਂ। ਕਿਸਾਨ ਆਪਣੀ ਜਿਣਸ ਦਾ ਜਿਹੜਾ ਆਪ ਰੇਟ ਰੱਖ ਸਕਦਾ, ਜੋ ਕਿਸਾਨ ਦਾ ਹੱਕ ਸੀ, ਜਿਹਦੇ ਕਰਕੇ ਅੰਦੋਲਨ ਵੀ ਚੱਲ ਰਿਹਾ, ਉਹ ਕਿਸਾਨ ਨੂੰ ਹੱਕ ਮਿਲਿਆ। ਗਾਹਕ ਨਾਲ ਸਿੱਧਾ ਰਾਬਤਾ ਹੋ ਗਿਆ। ਕਿਸਾਨ ਇੱਕ ਫਸਲ ਦੀ ਬੀਜਣ ਦੀ ਬਜਾਏ ਬਹੁਤ ਸਾਰੀਆਂ ਫਸਲਾਂ ਬੀਜਣ ਲੱਗ ਗਿਆ, ਤੇ ਉਹ ਗਾਹਕ ਨਾਲ ਟੱਚ ਹੋਣ ਦੇ ਨਾਲ ਗਾਹਕ ਜਦੋਂ ਡਿਮਾਂਡ ਕਰਦਾ ਕਿ ਮੈਨੂੰ ਆਹ ਵੀ ਆਈਟਮ ਚਾਹੀਦੀ ਆ, ਆਹ ਵੀ ਚਾਹੀਦੀ ਆ, ਮੈਨੂੰ ਚਾਰ ਹੋਰ ਆਈਟਮਾਂ ਚਾਹੀਦੀਆਂ, ਉਹ ਕਿਸਾਨ ਫਿਰ ਜਾ ਕੇ ਅਗਲੇ ਸੀਜ਼ਨ ਵਿੱਚ ਬੀਜਣਾ ਸ਼ੁਰੂ ਕਰ ਦਿੰਦਾ। ਸੋ ਬਾਜ਼ਾਰ ਦਾ ਜਿਹੜਾ ਰੇਟ ਹੈ ਉਸ ਤੋਂ ਥੋੜ੍ਹਾ ਜਿਹਾ ਉੱਪਰ ਰੇਟ ਰੱਖ ਕੇ ਕਿਸਾਨ ਸੌਖਿਆਂ ਜਿਹੜੀ ਆਪਣੀ ਕਮਾਈ ਜਿਹੜੀ ਵਧਾ ਸਕਦਾ, ਪਰ ਮਿਹਨਤ ਕਰਨੀ ਪਏਗੀ, ਪਹਿਲਾਂ ਟ੍ਰੇਨਿੰਗ ਲੈਣੀ ਪਏਗੀ ਇਹਦੇ ਵਾਸਤੇ।
ਬਾਜ਼ਾਰ ਦੇ ਰੇਟ ਤੋਂ ਉੱਤੇ ਰੇਟ ਰੱਖ ਕੇ ਹੀ ਇਹ ਮਾਰਕੀਟ ਕਿਉਂ ਚੱਲਦੀ ਆ? ਇਹ ਇਹ ਵੀ ਇਲਜ਼ਾਮ ਫਿਰ ਆਉਂਦਾ ਜੀ ਇਸ ਗੱਲ ਦੇ ਉੱਤੇ ਵੀ ਮਹਿੰਗੇ ਮੁੱਲ ਦਾ ਕਿਉਂ, ਜਦੋਂ ਖਰਚਾ ਘੱਟ ਆ ਤਾਂ ਫਿਰ ਮੁੱਲ ਮਹਿੰਗਾ ਕਿਉਂ ਆ? ਫਿਰ ਇੱਕ ਵਰਗ ਦੀ ਰੇਂਜ ਤੱਕ ਕਿਉਂ ਰਹਿੰਦਾ? ਕਿਉਂ ਗਰੀਬ ਬੰਦਾ ਫਿਰ ਉੱਥੇ ਕਿਉਂ ਨਹੀਂ ਆ ਸਕਦਾ? ਗਰੀਬ ਬੰਦੇ ਨੂੰ ਜਦੋਂ ਮੰਡੀ ਦੇ ਵਿੱਚ ਸਬਜ਼ੀ ਸਸਤੀ ਮਿਲਦੀ ਹੈ ਤਾਂ ਫਿਰ ਤੁਹਾਡੇ ਤੱਕ ਕਿਉਂ ਆਊਗਾ? ਫਿਰ ਕਿਸਾਨ ਕਿਵੇਂ ਸਫਲ ਹੋਇਆ?
ਹਾਂ, ਇਹਦੇ ਵਿੱਚ ਕੀ ਹੈ ਕਿ ਹਾਲੇ ਇਹ ਪੰਜਾਬ ਦੇ ਵਿੱਚ ਬਹੁਤ ਸ਼ੁਰੂਆਤੀ ਦੌਰ ਦੇ ਵਿੱਚ ਹੈ, ਬਹੁਤ ਘੱਟ ਕਿਸਾਨ ਨੇ, ਜਿਹਦਾ ਮੋਨੋਪੋਲੀ ਕਹਿ ਲਈਏ ਵੀ ਇੱਕ ਤਰ੍ਹਾਂ ਦੀ ਇਹ ਵੀ ਮੋਨੋਪੋਲੀ ਹੈ ਹਾਲੇ। ਦੂਸਰਾ ਇਹ ਆ ਕਿ ਕਿਸਾਨ ਜਿਹੜਾ ਸਿੱਖ ਰਿਹਾ ਹਾਲੇ, ਯੂਨੀਵਰਸਿਟੀ ਨੇ ਕੁਝ ਸਾਲ ਪਹਿਲਾਂ ਸ਼ੁਰੂ ਕੀਤਾ, ਕਿਸਾਨ ਨੇ ਇੱਧਰੋਂ ਕੋਈ ਕਿਸੇ ਐਨ ਜੀ ਓ ਤੋਂ ਸਿੱਖਿਆ, ਕਿਸੇ ਹੋਰ ਕਿਸਾਨ ਤੋਂ ਸਿੱਖਿਆ। ਪ੍ਰੋਪਰ ਹਾਲੇ ਵਿਗਿਆਨਿਕ ਤਰੀਕੇ ਨਾਲ ਔਰਗੈਨਿਕ ਖੇਤੀ ਜਿਹੜੀ ਆ ਪੰਜਾਬ 'ਚ ਉਸ ਪੱਧਰ 'ਤੇ ਨਹੀਂ ਸ਼ੁਰੂ ਹੋਈ, ਜਿਹਦੇ ਕਰਕੇ ਝਾੜ ਜਿਹੜੇ ਆ ਹਾਲੇ ਕਾਫੀ ਘੱਟ ਆਉਂਦੇ ਆ। ਔਰ ਦੂਸਰਾ ਥੋੜ੍ਹਾ ਮਾਈਂਡ ਸੈਟ ਹੈ ਮਾਰਕੀਟ ਦਾ, ਘੱਟ ਕਿਸਾਨ ਕਰ ਰਹੇ ਆ, ਪ੍ਰੋਪਰ ਤਕਨੀਕਾਂ ਜਿਹੜੀਆਂ ਹਾਲੇ ਇੱਥੇ ਨਹੀਂ ਪ੍ਰਚਲਿਤ ਹੋਈਆਂ, ਜਿਹਦੇ ਕਰਕੇ ਕੀ ਆ ਕਿ ਉਹ ਘੱਟ ਝਾੜ ਕਰਕੇ ਕਿਸਾਨ ਜਿਹੜਾ ਰੇਟ ਵਾਧੂ ਰੱਖਦਾ ਤਾਂ ਕਿ ਉਹਦਾ ਘਰ ਜਿਹੜਾ ਪੂਰਾ ਹੋ ਜਾਏ।
ਮਤਲਬ ਜਦੋਂ ਬਹੁਤਾਤ ਵਿੱਚ ਹੋ ਗਿਆ ਤਾਂ ਫਿਰ ਲੋਕਾਂ ਦੀ ਪਹੁੰਚ ਆ ਸਕੇਗਾ, ਹਰ ਕਿਸੇ ਦੀ ਪਹੁੰਚ ਆ ਜਾਏਗਾ?
ਬਿਲਕੁਲ ਜੀ, ਬਕਾਇਦਾ ਆਏਗਾ। ਅਸੀਂ ਹੁਸ਼ਿਆਰਪੁਰ ਦੇ ਵਿੱਚ ਸੱਤਰ ਤੋਂ ਵੱਧ ਆਈਟਮਾਂ ਦੇ ਰੇਟ ਰੱਖੇ ਹੋਏ ਆ ਤੇ ਕੁਛ ਆਈਟਮਾਂ ਦੇ ਰੇਟ ਹੌਲੀ ਹੌਲੀ ਘਟੇ ਵੀ ਆ, ਤੇ ਕਿਸਾਨਾਂ ਨੂੰ ਤਜਰਬੇ ਨਾਲ ਸਮਝ ਆਇਆ ਕਿ ਵਾਧੂ ਰੇਟ ਰੱਖ ਕੇ ਘੱਟ ਕੁਆਂਟਿਟੀ ਵਿਕਦੀ ਆ। ਜੇ ਥੋੜ੍ਹਾ ਜਿਹਾ ਰੇਟ ਅਸੀਂ ਜੈਨੂਇਨ ਰੱਖਾਂਗੇ ਤਾਂ ਸਾਡਾ ਜਿੰਨਾ ਸਮਾਨ ਲੈ ਕੇ ਗਏ ਹੋਏ ਉਨਾ ਹੀ ਵਿਕੇਗਾ। ਉਹ ਰੇਟ ਹੌਲੀ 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 ਜੈਨੂਇਨ ਹੋ ਰਿਹਾ। ਅਸੀਂ ਕਰ ਕੋਸ਼ਿਸ਼ ਕਰ ਰਹੇ ਹਾਂ ਨੌ ਜ਼ਿਲ੍ਹਿਆਂ 'ਚ ਮੰਡੀਆਂ ਕਿ ਸਾਰਿਆਂ 'ਚ ਇੱਕ ਸਾਰ ਰੇਟ ਹੋਣ। ਤਾਂ ਸਟੈਪ ਬਾਏ ਸਟੈਪ ਜਿੱਦਾਂ ਜਿੱਦਾਂ ਏਰੀਆ ਵਧ ਰਿਹਾ, ਕਿਉਂਕਿ ਏਰੀਆ ਵਧਣ ਨਾਲ ਕੀ ਹੋਏਗਾ ਕਿ ਪ੍ਰੋਡਕਸ਼ਨ ਵਧੇਗੀ, ਪ੍ਰੋਡਕਸ਼ਨ ਵਧੀ ਹੋਏਗੀ ਤਾਂ ਕਿਉਂਕਿ ਮੰਡੀ ਦਾ ਉਨੀ ਕੀ ਹੈਗੀ ਫਿਲਹਾਲ ਜਿਹੜੀ ਪ੍ਰਾਈਮ ਮਾਰਕੀਟ ਹੈਗੀ ਆ, ਉਹ ਕਿਸਾਨ ਹੌਲੀ ਹੌਲੀ ਰੇਟ ਜਿਹੜੇ ਜੈਨੂਇਨ ਕਰੇਗਾ ਹੀ ਕਰੇਗਾ।
ਇਸ ਪਿੰਡ ਦੇ ਵਿੱਚੋਂ ਜਾਂ ਲਾ ਲਓ ਵੀ ਸ਼ਹਿਰ ਦੇ ਵਿੱਚੋਂ ਸਾਰੇ 'ਚ ਬਹੁਤ ਘੱਟ ਕਿਸਾਨ ਅੱਜ ਆਏ ਹੋਏ ਸੀ। ਬਹੁਤਾਤ ਕਿਸਾਨ ਕਿਉਂ ਨਹੀਂ ਇਸ ਪਾਸੇ ਵੱਲ ਫਿਰ ਆ ਰਹੇ? ਜੇ ਇੰਨੀ ਇਹ ਫਾਇਦੇਮੰਦ ਆ, ਇੰਨਾ ਇਹਦੇ ਵਿੱਚੋਂ ਮੁਨਾਫਾ ਹੋ ਸਕਦਾ, ਤਾਂ ਫਿਰ ਕੀ ਸਰਕਾਰ ਦਾ ਫੇਲੀਅਰ ਹੈ? ਕੌਣ ਜ਼ਿੰਮੇਵਾਰ ਆ ਕਿ ਕਿਸਾਨ ਉਸ ਕੰਮ ਤੋਂ ਹੀ ਅਣਜਾਣ ਆ ਜਿਹੜਾ ਉਹਨੂੰ ਫਾਇਦਾ ਦੇ ਸਕਦਾ?
ਇਹ ਸਰਕਾਰ ਵੱਲੋਂ ਦੇਖੋ ਉਪਰਾਲੇ ਤਾਂ ਹਰ ਪਹਿਲੂ ਤੋਂ ਸਰਕਾਰ ਵੱਲੋਂ ਵੀ, ਗੈਰ ਸਰਕਾਰੀ ਬਹੁਤ ਸਾਰੀਆਂ ਉਪਰਾਲੇ ਜਿਹੜੇ ਚੱਲ ਰਹੇ ਆ, ਪਰ ਇਹ ਕੰਮ ਜਿਹੜਾ ਹੈ ਕਿਸਾਨ ਹੈ, ਕਿਸਾਨ ਤਾਂ ਪਹਿਲਾਂ ਹੀ ਇੱਕ ਵੈਂਟੀਲੇਟਰ 'ਤੇ ਬੈਠਾ ਹੋਇਆ, ਉਹਨੂੰ ਸਪੋਰਟ ਚਾਹੀਦੀ ਆ। ਇਹਨੂੰ ਸਿਸਟਮੈਟਿਕ ਤਰੀਕੇ ਨਾਲ ਜਿਹੜਾ ਵੀ ਅੱਗੇ ਵਧਾਵਾਂਗੇ ਤਾਂ ਤਾਂ ਕਾਮਯਾਬ ਹੋਏਗਾ ਕਿ ਪਹਿਲਾਂ ਪੈਸਟੀਸਾਈਡ ਦਾ ਖਰਚਾ ਘਟਾ ਲਓ ਤੇ ਕਿਸਾਨਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਜਾਣ। ਹੁਣ ਯੂਨੀਵਰਸਿਟੀ ਵਿੱਚ ਦੋ ਹਜ਼ਾਰ ਸਤਾਰਾਂ ਵਿੱਚ school of organic farming start ਹੋਇਆ, ਤਾਂ ਹਾਲੇ ਸੱਤ ਅੱਠ ਸਾਲ ਹੋਏ ਆ। ਸੋ ਇਹ ਹੌਲੀ ਹੌਲੀ ਟਰਾਂਜੀਸ਼ਨ ਹੋਏਗੀ ਤਾਂ ਹੀ ਜਿਹੜਾ ਇਹ ਕਾਮਯਾਬ ਹੋਏਗਾ, ਨਹੀਂ ਤਾਂ ਸਾਡਾ ਹਾਲ ਜਿਹੜਾ ਜੋ ਸ਼੍ਰੀਲੰਕਾ ਵਿੱਚ ਤੁਸੀਂ ਦੇਖਿਆ ਉਹ ਹੋ ਸਕਦਾ ਕਿ ਰਾਤੋਂ ਰਾਤ ਅਸੀਂ ਬਦਲਣ ਦੀ ਕੋਸ਼ਿਸ਼ ਕਰਾਂਗੇ ਅਗਰ। ਸੋ ਸਟੈਪ ਬਾਏ ਸਟੈਪ ਸਾਨੂੰ ਆਉਣਾ ਪਏਗਾ। ਔਰ ਮੇਰੇ ਹਿਸਾਬ ਨਾਲ ਪੰਜਾਬ, ਜਿਸ ਤਰ੍ਹਾਂ ਪੰਜਾਬ ਐਗਰੋ ਵਰਗੀਆਂ ਸੰਸਥਾਵਾਂ ਜੋ ਫ੍ਰੀ ਦੇ ਵਿੱਚ ਔਨ ਫਾਰਮ ਸਰਟੀਫਿਕੇਸ਼ਨ ਜਿਹੜੀ ਔਰਗੈਨਿਕ ਕਰ ਰਹੀ ਆ, ਬਾਈ ਬੈਕ ਦੇ ਪ੍ਰੋਗਰਾਮ ਹੈਗੇ ਆ, ਕਿਸਾਨ ਹੱਟਾਂ ਦਿੱਤੀਆਂ ਜਾ ਰਹੀਆਂ, ਔਰਗੈਨਿਕ ਮੰਡੀਆਂ ਖੋਲ੍ਹੀਆਂ ਜਾ ਰਹੀਆਂ, ਉਹਦੇ ਨਾਲ ਕਿਸਾਨਾਂ ਨੂੰ ਜਿਹੜੀ ਸਪੋਰਟ ਮਿਲੇਗੀ ਤੇ ਕਿਸਾਨ ਇੱਕ ਦੂਜੇ ਨੂੰ ਦੇਖ ਕੇ, ਜਿਹੜੀ ਅਸੀਂ ਗੱਲ ਕਰਦੇ ਸੀ ਕਿ ਸਪਰੇਆਂ ਕਰਦਾ, ਖਾਦਾਂ ਵਾਧੂ ਪਾਉਂਦਾ, ਹੁਣ ਉਹ ਆਰਗੈਨਿਕ ਖੇਤੀ ਵੱਲ ਵੀ ਵਧੇਗਾ।
ਪਰ ਇਹ ਵੀ ਦੋਸ਼ ਕਿਸਾਨ ਵੀ ਫਿਰ ਸਰਕਾਰਾਂ ਤੇ ਲਾਉਂਦਾ ਨਾ ਵੀ ਸਾਨੂੰ ਲਾਇਆ ਵੀ ਇਸ ਕੰਮ ਤੇ ਸਰਕਾਰਾਂ ਨੇ ਹੀ ਆ, ਸਾਨੂੰ ਕਿਹਾ ਵੀ ਸਪਰੇਆਂ ਕਰੋ, ਹਰੀ ਕ੍ਰਾਂਤੀ ਲੈ ਕੇ ਆਓ, ਸਾਨੂੰ ਉਹ ਬੀਜ ਲਿਆ ਕੇ ਦਿੱਤੇ ਜਿਨ੍ਹਾਂ ਦੀ ਤੁਸੀਂ ਅੱਜ ਕਹਿ ਰਹੇ ਸੀ ਕਿ ਬੀਜ ਇਹ ਨਹੀਂ ਹੋਣੇ ਚਾਹੀਦੇ, ਬੀਜ ਰਵਾਇਤੀ ਹੋਣੇ ਚਾਹੀਦੇ ਆ। ਅੱਜ ਅਸੀਂ ਫੇਰ ਰਵਾਇਤ ਵੱਲ ਮੁੜ ਰਹੇ ਹਾਂ ਜੀ। ਫਿਰ ਇਹਦੇ ਵਿੱਚ ਸਰਕਾਰਾਂ ਦਾ ਦੋਸ਼ ਮੰਨਦੇ ਹੋ ਕਿ ਉਹਨਾਂ ਨੇ ਕਿਸਾਨ ਨੂੰ ਇਸ ਹਾਲਤ ਵੱਲ ਧਕੇਲਿਆ, ਜਿਹੜਾ ਇਲਜ਼ਾਮ ਕਿਸਾਨ ਅੱਜ ਉਹਨਾਂ ਤੇ ਲਾ ਰਹੇ ਆ?
ਦੇਖੋ, ਮੈਨੂੰ ਬੁਖਾਰ ਚੜ੍ਹਿਆ, ਮੈਂ ਦਵਾਈ ਲਈ, ਮੈਂ ਸਹੀ ਹੋ ਗਿਆ। ਹੌਲੀ ਹੌਲੀ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਖੁਰਾਕ ਜਿਹੜੀ ਹੈ ਮੈਂ ਉਹ ਸਹੀ ਕਰ ਲੂੰਗਾ। ਹੁਣ ਮੋੜਾ ਪਾ ਲਿਆ ਹੋਇਆ, ਸੋ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸੋ ਹੁਣ ਮੇਰੇ ਹਿਸਾਬ ਨਾਲ ਤਾਂ ਸਾਰਾ ਕੁਛ ਬਹੁਤ ਸਹੀ ਟਰੈਕ 'ਤੇ ਹੈ। ਹਾਂ, ਜ਼ਰੂਰਤ ਹੈ, ਪਰ ਕਈ ਸਾਰੀਆਂ ਇਹੋ ਜਿਹੀਆਂ ਫੈਕਟਰ ਹੈ ਜਿੱਦਾਂ ਕਿ ਅਫਸਰ ਨਹੀਂ ਹੈਗੇ, ਸੋ ਇਹ ਸਰਕਾਰਾਂ ਦਾ ਫੇਲੀਅਰ ਅਸੀਂ ਕਹਿ ਸਕਦੇ ਹਾਂ। ਵਿਗਿਆਨੀ ਨਹੀਂ ਹੈਗੇ, ਫੰਡਿੰਗ ਜਿਹੜੀ ਆ, ਫੰਡਿੰਗ ਕਿਸ ਤਰੀਕੇ ਨਾਲ ਹੋ ਰਹੀ ਆ, ਉਹਦਾ ਸਿਸਟਮ ਸਾਨੂੰ ਬਣਾਉਣਾ ਪਏਗਾ। ਜਿੱਦਾਂ ਅਸੀਂ ਮੈਂ ਦੱਸਿਆ ਕਿ ਤੇਈ ਜ਼ਿਲ੍ਹਿਆਂ ਵਿੱਚੋਂ ਸਿਰਫ ਨੌ ਜ਼ਿਲ੍ਹਿਆਂ 'ਚ ਮੰਡੀਆਂ, ਕਿ ਬਾਕੀ ਦੇ ਚੌਦਾਂ ਜ਼ਿਲ੍ਹੇ ਜਿਹੜੇ ਉੱਥੇ ਵੀ ਤਾਂ ਕਿਸਾਨ ਕਰ ਰਹੇ, ਉਹਨਾਂ ਨੂੰ ਸਪੋਰਟ ਚਾਹੀਦੀ ਆ। ਸੋ ਇੱਕ ਮਿਸ਼ਨ ਲੈਵਲ 'ਤੇ ਜਦ ਤੱਕ ਇਹਨੂੰ ਨਹੀਂ ਕੀਤਾ ਜਾ ਸਕਦਾ, ਜਿੱਦਾਂ ਤੁਸੀਂ ਇਹਦੀ ਇੱਕ ਰਿਫਲੈਕਸ਼ਨ ਜਿਹੜਾ ਖੇਤੀ ਨੀਤੀ ਦਾ ਖਰੜਾ ਆ ਉਹਦੇ ਵਿੱਚ ਦੇਖ ਸਕਦੇ ਹੋ ਕਿ ਅਸੀਂ ਉਪਰਾਲੇ ਕੀਤੇ ਸੀਗੇ, ਉਹਨਾਂ ਟੀਮਾਂ ਨੂੰ ਦੱਸਿਆ ਸੀ ਜਿਹੜੇ ਗਿਆਰਾਂ ਮੈਂਬਰੀ ਕਮੇਟੀ ਸੀ ਕਿ ਸੁਸਾਇਟੀਆਂ ਬਣਾਈਆਂ ਜਾਣ, ਦੁਕਾਨਾਂ ਦਿੱਤੀਆਂ ਜਾਣ, ਮੰਡੀਆਂ। ਉਹ ਕੋਆਪਰੇਟਿਵ ਸਿਸਟਮ ਦੀ ਐਡੀ ਵੱਡੀ ਜਿਹੜੀ ਇੱਕ ਮੁਹਿੰਮ ਹੈ, ਉਹ ਇਸ ਖੇਤੀ ਨੀਤੀ ਦੇ ਖਰੜੇ ਤਾਹੀਂ ਉਸ ਕਮੇਟੀ ਨੇ ਪੁੱਟ ਅਪ ਕੀਤੀ ਆ ਕਿ ਕਿਸਾਨਾਂ ਨੂੰ ਇਕੱਠਿਆਂ ਕੀਤਾ ਜਾਵੇ, ਇਹਨਾਂ ਨੂੰ ਹੱਟਾਂ ਦਿੱਤੀਆਂ ਜਾਣ, ਮੰਡੀਆਂ ਦਿੱਤੀਆਂ ਜਾਣ। ਸੋ ਸਰਕਾਰ ਵੱਲੋਂ ਉਪਰਾਲਾ ਚੱਲ ਰਿਹਾ, ਪਰ ਉਹ ਮਿਸ਼ਨ ਪੱਧਰ 'ਤੇ ਹਾਲੇ ਨਹੀਂ ਹੋਇਆ ਜਿਸ ਤਰ੍ਹਾਂ ਹਰੀ ਕ੍ਰਾਂਤੀ ਦਾ ਹੋਇਆ ਸੀ। ਉਸ ਪੱਧਰ 'ਤੇ ਜਦੋਂ ਪ੍ਰਸ਼ਾਸਨ ਦੀ, ਡਿਪਾਰਟਮੈਂਟ ਦੀ, ਲੋਕਾਂ ਦੀ ਜਿਹੜੀ ਸ਼ਮੂਲੀਅਤ ਹੋ ਜਾਏਗੀ ਤਾਂ ਪੰਜਾਬ 'ਚ ਰਾਤੋਂ ਰਾਤ ਜਿਹੜਾ ਚੇਂਜ ਹੋ ਸਕਦਾ।
ਮਤਲਬ ਇੱਕ ਵੱਡੇ ਕੰਮ ਦੀ ਸ਼ੁਰੂਆਤ ਤਾਂ ਇੱਕ ਕਦਮ ਤੋਂ ਹੀ ਹੁੰਦੀ ਆ, ਜਦੋਂ ਅਗਲਾ ਸੀਜ਼ਨ ਆਉਣਾ ਉਦੋਂ ਵੀ ਇਹ ਸ਼ੁਰੂ ਹੋ ਸਕਦਾ। ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਸਾਰੇ ਕਿਸਾਨਾਂ ਲਈ ਇਹ ਕੈਂਪ ਜ਼ਰੂਰੀ ਕਰ ਦੇਣੇ ਚਾਹੀਦੇ ਆ ਵੀ ਇਹ ਜਾਣਕਾਰੀ ਲਓ ਹੀ ਲਓ ਤੇ ਇਸੇ ਤਰੀਕੇ ਖੇਤੀ ਕਰੋ, ਜੇ ਫਿਰ ਬਚਾਅ ਇਹਦੇ ਵਿੱਚ ਆ?
ਨਹੀਂ, ਬਿਲਕੁਲ ਇਹ ਕੈਂਪ ਜਿਹੜੇ ਵਧਾਉਣੇ ਚਾਹੀਦੇ। ਦੇਖੋ ਕਿ ਸਾਲ ਦੇ ਵਿੱਚ ਇੱਕ ਜ਼ਿਲ੍ਹੇ ਵਿੱਚ ਦੋ ਕੈਂਪ ਲੱਗਦੇ ਆ ਹਾੜੀ ਸਾਉਣੀ ਦਾ। ਸੋ ਇਹ ਜਿੱਦਾਂ ਅਸੀਂ ਤੁਹਾਨੂੰ ਦੱਸਿਆ ਕਿ ਕਿਸਾਨਾਂ ਦੀ ਸੁਸਾਇਟੀ ਬਣਾ ਕੇ ਹਰ ਮਹੀਨੇ ਅਸੀਂ ਟ੍ਰੇਨਿੰਗ ਲਗਾਉਂਦੇ ਹਾਂ ਖੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਹੁੰਦਾ। ਇਹ ਲਗਾਤਾਰ ਜਿਹੜੇ ਆ ਡਿਪਾਰਟਮੈਂਟ ਆ, ਐਗਰੀਕਲਚਰ ਡਿਪਾਰਟਮੈਂਟ, ਹਾਰਟੀਕਲਚਰ, ਕੇ ਵੀ ਕੇ ਹੈ, ਪੰਜਾਬ ਐਗਰੋ ਹੈ, ਇਹਨਾਂ ਨੂੰ ਇਕੱਠਿਆਂ ਹੋ ਕੇ ਕੈਂਪ ਲਗਾਉਂਦੇ ਆ, ਪਰ ਸਾਰੇ ਇੰਡੀਪੈਂਡੈਂਟ ਲਗਾਉਂਦੇ ਆ। ਉਹ ਇੱਕ ਕੋਆਰਡੀਨੇਸ਼ਨ ਹੋਣੀ ਚਾਹੀਦੀ ਹੈ ਕਿ ਇੱਕ ਆਰਗੈਨਿਕ ਲਈ ਅਲੱਗਾ ਪ੍ਰੋਗਰਾਮ ਬਣੇ। ਜਿੱਦਾਂ ਆਤਮਾ ਸਕੀਮ ਹੈ, ਉਹਦੇ ਵਿੱਚ ਇੱਕ ਬਲਾਕ 'ਚ ਇੱਕ ਸਾਲ ਇੱਕ ਸੀਜ਼ਨ ਦੇ ਵਿੱਚ ਤਿੰਨ ਕੈਂਪ ਦੇਣੇ ਹੁੰਦੇ ਆ, ਜਿਹੜਾ ਨੂੰ ਫਾਰਮ ਫੀਲਡ ਸਕੂਲ ਕਹਿੰਦੇ ਆ। ਉਹ ਜਿਹੜਾ ਇੱਕ ਕੰਪਲਸਰੀ ਕਰ ਦੇਣਾ ਚਾਹੀਦਾ ਕਿ ਹਰੇਕ ਬਲਾਕ ਦੇ ਵਿੱਚ ਇੱਕ ਫਾਰਮਰ ਜਿਹੜਾ ਕਾਮਯਾਬ ਫਾਰਮਰ ਆ ਉੱਥੇ ਉਹ ਲੱਗੇ, ਛੇ ਕਲਾਸਾਂ ਉਹਦੇ ਵਿੱਚ ਖੇਤ ਦੇ ਵਿੱਚ ਲੱਗਣੀਆਂ ਹੋਣ। ਇੱਕ ਸੀਜ਼ਨ ਦੇ ਵਿੱਚ ਛੇ ਦਿਨ ਜੇ ਕਿਸਾਨ ਇਕੱਠੇ ਹੋ ਕੇ ਖੇਤ 'ਚ ਬੈਠ ਜਾਣਗੇ, ਉਹ ਕਿਉਂ ਨਹੀਂ ਸਿੱਖਣਗੇ? ਸੋ ਲਾਗੂ ਜਿਹੜਾ ਨੀਤੀ ਹੈ ਪਰ ਲਾਗੂ ਨਹੀਂ ਹੋ ਰਹੀ ਹੈ, ਇਹ ਸਭ ਤੋਂ ਵੱਡੀ ਸਮੱਸਿਆ ਹੈ। ਸਰਕਾਰ ਦੇ ਐਂਡ ਤੇ ਇਸ ਵੱਲ ਤਵੱਜੋ ਦੇਣਾ ਚਾਹੀਦਾ।
ਤੇ ਤੁਸੀਂ ਜਰਾ ਦਿਖਾ ਸਕਦੇ ਹੋ ਹੁਣ ਇਹ ਜਿਹੜੀ ਫਸਲ ਬੀਜੀ ਹੋਈ ਆ, ਕਣਕ ਬੈੱਡ ਬਣਾ ਕੇ ਇਹ ਬੀਜੀ ਹੋਈ ਆ, ਇਹਦੇ ਵਿੱਚ ਖਾਲਾਂ ਹੈ ਤੇ ਇਸ ਬੈੱਡ ਦੇ ਉੱਤੇ ਕਣਕ ਬੀਜੀ ਹੋਈ। ਬਹੁਤ ਸਾਰੇ ਲੋਕ ਤਾਂ ਇਸ ਚੀਜ਼ ਨੂੰ ਦੇਖ ਕੇ ਕਹਿੰਦੇ ਨੇ ਵੀ ਮੂਰਖਾਂ ਵਾਲਾ ਕੰਮ ਆ, ਇਹ ਕਿਹੜੇ ਤਰ੍ਹਾਂ ਦੀ ਖੇਤੀ ਇਹ ਕਰਨ ਲੱਗ ਗਏ, ਮਤਲਬ ਇਹ ਤਾਂ ਕਿਸੇ ਤਰ੍ਹਾਂ ਪੰਜਾਬ ਦੀ ਰਵਾਇਤ ਰਹੀ ਹੋ ਨਹੀਂ ਵੀ ਇੱਦਾਂ ਦੀ ਖੇਤੀ ਕਰੋ, ਇਹ ਇਹਦਾ ਕੀ ਫਾਇਦਾ?
ਇਹਦਾ ਦੇਖੋ ਬੈੱਡ ਤੇ ਕੀ ਫਾਇਦਾ ਹੈ ਕਿ ਇੱਕ ਤਾਂ ਤੁਹਾਡਾ ਬੀਜ ਘੱਟ ਲੱਗੇਗਾ। ਯੂਨੀਵਰਸਿਟੀ ਸਿਫਾਰਸ਼ ਵੀ ਦੇਖੋ ਕਿ ਚਾਲੀ ਕਿਲੋ ਬੀਜ ਹੈ, ਜੇ ਤੁਸੀਂ ਫਲੈਟ ਬੀਜਣੀ ਹੋਵੇ ਤੇ ਇਹਦੇ ਵਿੱਚ ਤੀਹ ਕਿਲੋ ਬੀਜ ਹੈ। ਇਹਦੇ ਨਾਲ ਕੀ ਹੋਏਗਾ ਕਿ ਜਿੱਦਾਂ ਹੁਣ ਤੁਸੀਂ ਬੈੱਡ ਤੇ ਦੇਖ ਰਹੇ ਹੋ ਕਿ ਚਾਰ ਲਾਈਨਾਂ ਲੱਗੀਆਂ ਹੋਈਆਂ, ਪੌਦੇ ਨੂੰ ਜਿਹੜਾ ਪਾਣੀ ਪੀਂਦਾ ਨਹੀਂ ਹੈ ਪੌਦਾ, ਪੌਦੇ ਨੂੰ ਮਿੱਟੀ ਦੇ ਵਿੱਚ ਸਿੱਲ ਚਾਹੀਦੀ ਹੁੰਦੀ ਹੈ।
ਜੀ।
ਬੈੱਡ ਜਦੋਂ ਪੋ- ਉੱਪਰ ਹੋਏਗੀ ਤਾਂ ਬੈੱਡ ਪੋਲਾ ਹੋਏਗਾ, ਇਹਦੀਆਂ ਜੜ੍ਹਾਂ ਦਾ ਵਿਕਾਸ ਹੋਊਗਾ।
ਵਿਚਕਾਰਲੇ ਜਿਹੜੇ ਬੂਟੇ ਇਹਨਾਂ ਨੂੰ ਸਿੱਲ ਆ ਜਾਏਗੀ ਜੀ ਸਾਰੇ ਤੋਂ?
ਸਿੱਲ ਆਉਂਦੀ ਹੈ ਜੀ, ਬਿਲਕੁਲ ਸਿੱਲ ਆਉਂਦੀ ਹੈ ਜੀ।
ਜੀ
ਇਹ ਸਿੱਲ ਆ ਜਾਏਗੀ, ਪਾਣੀ ਤੁਸੀਂ ਖਾਲਾਂ 'ਚ ਦਵੋਗੇ, ਪਾਣੀ ਘੱਟ ਲੱਗੇਗਾ, ਪਾਣੀ ਜਲਦੀ ਲੱਗੇਗਾ, ਪਾਣੀ ਦੀ ਬਚਤ ਹੋ ਗਈ। ਪਾਣੀ ਦੀ ਬਚਤ ਦਾ ਮਤਲਬ ਸਿੱਧਾ ਸਿੱਧਾ ਕਿ ਬਿਜਲੀ ਦੀ ਬਚਤ ਹੋ ਜਾਏਗੀ। ਸੈਕਿੰਡ ਇਹ ਆ ਕਿ ਜਦੋਂ ਨਦੀਨ ਆਉਂਦੇ ਇਹਦੇ ਖੇਤਾਂ ਦੇ ਵਿੱਚ, ਜਦੋਂ ਪਾਣੀ ਜਿੱਥੇ ਜ਼ਿਆਦਾ ਵਗਦਾ ਉੱਥੇ ਨਦੀਨ ਜ਼ਿਆਦਾ ਹੋਣਗੇ, ਕਿਉਂਕਿ ਬੀਜ ਉੱਪਰਲੀ ਸਤ੍ਹਾ ਵਿੱਚ ਪਏ ਹੁੰਦੇ ਆ।
ਜੀ
ਜਦੋਂ ਬੈੱਡ 'ਤੇ ਤੁਸੀਂ ਕਰ ਦੋਗੇ ਤਾਂ ਨਦੀਨ ਘੱਟ ਹੋਣਗੇ, ਨਦੀਨ ਘੱਟ ਹੋਣਗੇ ਤੇ ਜਿਹੜੀ ਮਿੱਟੀ 'ਚੋਂ ਖੁਰਾਕ ਲੈਣੀ ਆ, ਜੋ ਮਿੱਟੀ 'ਚ ਸਿੱਲ ਬਰਕਰਾਰ ਰਹਿਣੀ ਆ, ਉਹ ਪੌਦੇ ਨੂੰ ਜ਼ਿਆਦਾ ਉਪਲਬਧ ਹੋਣੀ ਆ, ਉਹ ਨਦੀਨਾਂ ਦਾ ਕੰਪੀਟੀਸ਼ਨ ਘੱਟ ਜਾਂਦਾ, ਜਿਸ ਕਰਕੇ ਘੱਟ ਬੀਜ ਨਾਲ ਵੀ ਘੱਟ ਰਕਬਾ ਹੁੰਦੇ। ਦੇਖੋ ਆਹ ਖਾਲ ਬਣੀ ਹੋਈ ਆ, ਖਾਲ ਦੇ ਵਿੱਚ ਕਣਕ ਨਹੀਂ ਲੱਗੀ ਹੋਈ। ਜੇ ਸਿੱਧੀ ਬਿਜਾਈ ਹੁੰਦੀ ਤਾਂ ਹਰੇਕ ਪੂਰੇ ਖੇਤ ਦੇ ਵਿੱਚ ਕਣਕ ਲੱਗੀ ਹੋਣੀ ਸੀ। ਘੱਟ ਰਕਬੇ ਵਿੱਚ ਵੀ ਉਨਾ ਹੀ ਝਾੜ ਆ ਜਾਂਦਾ। ਜੇ ਤੁਸੀਂ ਹੋਰ ਵਿਰਲੀ ਬਿਜਾਈ ਕਰ ਦੋਗੇ ਤਾਂ ਝਾੜ ਤੁਹਾਡਾ ਵੱਧ ਵੀ ਸਕਦਾ, ਜਿੱਦਾਂ ਸ਼੍ਰੀ ਵਿਧੀ ਵਰਗੀਆਂ ਤਕਨੀਕਾਂ ਹੈ।
ਬੂਝਾ ਵੱਧ ਮਾਰਦੀ ਮਤਲਬ ਫਸਲ, ਇਹ ਕਹਿ ਸਕਦੇ ਤੁਸੀਂ?
ਹਾਂਜੀ, ਇਹ ਕਣਕ, ਝੋਨਾ, ਗੰਨਾ, ਬਾਜਰਾ, ਇਹ ਸਾਰੀਆਂ ਘਾਹ ਜਾਤੀ ਦੀਆਂ ਫਸਲਾਂ, ਇਹ ਬੂਝਾ ਮਾਰਦੀਆਂ ਹੀ ਮਾਰਦੀਆਂ। ਜਿਹਨੂੰ ਫਾਸਲਾ ਵਧਾ ਦਿਆਂਗੇ ਅਸੀਂ ਤਾਂ ਉਹਨਾਂ ਬੂਝਾ ਜ਼ਿਆਦਾ ਮਾਰੇਗੀ। ਜਿੱਦਾਂ ਕਣਕ ਦਾ ਔਰਗੈਨਿਕ ਦੇ ਵਿੱਚ ਸ਼੍ਰੀ ਵਿਧੀ 'ਚ ਚੁਰੰਜਾ ਕੁਇੰਟਲ ਝਾੜ ਕੱਢਿਆ ਜਾ ਚੁੱਕਾ ਹੁਣ ਤੱਕ ਚਾਰ ਕਿੱਲੋ ਇੱਕ ਏਕੜ ਦਾ ਬਿਹਾਰ ਦੇ ਵਿੱਚ ਇਹਨਾਂ ਕੱਢਿਆ ਜਾ ਚੁੱਕਾ।
ਇੱਕ ਇੱਕ ਏਕੜ ਚੋਂ ਜੀ?
ਝੋਨੇ ਦਾ ਜਿਹੜਾ ਤਕਰੀਬਨ ਨੱਬੇ ਕੁਇੰਟਲ ਕਿੱਲੇ ਦਾ ਕੱਢਿਆ ਜਾ ਚੁੱਕਾ।
ਉਹ ਤੁਸੀਂ ਵੀ ਕਰ ਰਹੇ ਹੋ ਇੱਥੇ ਪੰਜਾਬ ਦੇ ਵਿੱਚ ਵੀ ਉਹ
ਹਾਂਜੀ, ਪੰਜਾਬ ਦੇ ਵਿੱਚ ਵੀ ਕਿਸਾਨਾਂ ਕਿਸਾਨ ਹੌਲੀ ਹੌਲੀ ਤਜਰਬਾ ਕਰ ਰਹੇ ਆ, ਪਰ ਫਿਲਹਾਲ ਜਿਹੜਾ ਪੀ ਏ ਯੂ ਵੱਲੋਂ ਇਸ ਤਕਨੀਕ ਨੂੰ ਮਾਨਤਾ ਨਹੀਂ ਦਿੱਤੀ ਗਈ। ਸੋ ਸਾਨੂੰ ਇੰਤਜ਼ਾਰ ਹੈ ਕਿ ਜਦੋਂ ਯੂਨੀਵਰਸਿਟੀ ਤੋਂ ਇਹਨੂੰ ਵੀ ਮਾਨਤਾ ਮਿਲੇਗੀ ਤਾਂ ਪੰਜਾਬ ਦੇ ਕਿਸਾਨ ਵੀ ਕਰਨਗੇ। ਬਾਕੀ ਕਿਸਾਨ ਜਿਹੜਾ ਆ ਉਹ ਆਪਣੇ ਪੱਧਰ 'ਤੇ ਕਈ ਐਨ ਜੀ ਓ ਕੰਮ ਕਰ ਰਹੀਆਂ, ਉਹਨਾਂ ਦੇ ਸਹਿਯੋਗ ਨਾਲ ਤਕਨੀਕਾਂ ਸਿੱਖ ਰਹੀ ਹੈ। YouTube 'ਤੇ ਬੇਤਹਾਸ਼ੀਆਂ ਵੀਡੀਓ ਪਈ ਹੋਈਆਂ। ਸੋ ਆਪਣੇ ਪੱਧਰ 'ਤੇ ਕਿਸਾਨ ਤਜਰਬੇ ਕਰ ਰਹੇ। ਜਿੱਦਾਂ ਸਰ੍ਹੋਂ ਆ, ਤਿੰਨ ਤਿੰਨ ਫੁੱਟ 'ਤੇ, ਤਿੰਨ ਫੁੱਟ ਬਾਈ ਤਿੰਨ ਫੁੱਟ, ਇੰਨੀ ਇੰਨੀ ਦੂਰੀ 'ਤੇ ਬੂਟੇ ਲਗਾ ਕੇ ਪਨੀਰੀ ਤਿਆਰ ਕਰਕੇ ਸਰ੍ਹੋਂ ਦੀ ਖੇਤੀ ਕਰ ਰਹੇ ਆ, ਉਹਨਾਂ ਦੇ ਝਾੜ ਵਧੀਆ ਆ ਰਹੇ ਆ।
ਯੂਨੀਵਰਸਿਟੀ ਤੇ ਤੁਸੀਂ ਬਹੁਤ ਵਿਸ਼ਵਾਸ ਜਿਹੜਾ ਜਤਾ ਰਹੇ ਹੋ ਵੀ ਯੂਨੀਵਰਸਿਟੀ ਦੇ ਉੱਤੇ, ਯੂਨੀਵਰਸਿਟੀ ਜਦੋਂ ਮਾਨਤਾ ਪ੍ਰਾਪਤ ਹੋਊਗੀ ਅਸੀਂ ਉਦੋਂ ਕਰਾਂਗੇ, ਪਰ ਬਹੁਤ ਸਾਰੇ ਲੋਕ ਯੂਨੀਵਰਸਿਟੀਆਂ ਦੇ ਉੱਤੇ ਹੀ ਮਤਲਬ ਉਹਨਾਂ ਨੂੰ ਹੀ ਦੋਸ਼ ਦਿੰਦੇ ਆ। ਕਿਸਾਨ ਜਿਹੜੇ ਕਹਿੰਦੇ ਵੀ ਸਾਨੂੰ ਸੋਧੇ ਹੋਏ ਬੀਜ, ਇੱਦਾਂ ਦੇ ਬੀਜ ਆ ਗਏ, ਹਾਈਬ੍ਰਿਡ ਬੀਜ ਆ ਗਏ, ਵੀ ਸਾਡੀ ਉਹ ਰਵਾਇਤੀ ਪਹਿਲਾਂ ਵਧੀਆ ਸੀ, ਅਸੀਂ ਆਪਣੇ ਢੋਲ ਤੋਂ ਹੀ ਕਣਕ ਕੱਢਦੇ ਸੀ, ਉਹੀ ਬੀਜ ਲੈਂਦੇ ਸੀ, ਫਿਰ ਉੱਗਦੀ ਸੀ, ਫਿਰ ਸਾਨੂੰ ਉਹਨਾਂ ਚੱਕਰਾਂ 'ਚ ਤਾਂ ਨਹੀਂ ਪੈਣਾ ਪਿਆ। ਹੁਣ ਉਸੇ ਚੱਕਰ 'ਚ ਘਪਲੇ ਵੀ ਹੋ ਰਹੇ ਵੀ ਤਿੰਨ ਤਿੰਨ ਹਜ਼ਾਰ ਦੀਆਂ ਬਲੈਕ ਥੈਲੀਆਂ ਬੀਜ ਦੀਆਂ ਪਿਛਲੀ ਵਾਰ ਲੋਕ ਕਿਸਾਨਾਂ ਨੇ ਮਿਲੀਆਂ ਤੇ ਉਹਨਾਂ ਨੇ ਬੜਾ ਰੌਲਾ ਵੀ ਇਸ ਗੱਲ ਦੇ ਉੱਤੇ ਪਾਇਆ। ਫਿਰ ਯੂਨੀਵਰਸਿਟੀਆਂ ਦੇ ਉੱਤੇ ਭਰੋਸਾ ਕਰਨ ਕਿਸਾਨ, ਜੇ ਕਰਨ ਕਿਉਂ ਕਰਨ? ਜਿਹੜੀ ਫਿਰ ਧਾਂਦਲੀ ਚੱਲ ਰਹੀ ਇਹ ਕਿਉਂ ਚੱਲ ਰਹੀ ਹੈ, ਇਹਨੂੰ ਕਿਵੇਂ ਰੋਕਿਆ ਜਾ ਸਕਦਾ?
ਸੋ ਧਾਂਦਲੀ ਵਾਲੀ ਜਿਹੜੀ ਗੱਲ ਆ ਵੀ ਉਹ ਤਾਂ ਜਿਹੜਾ ਮਰਜ਼ੀ ਖਿੱਤਾ ਲੈ ਲਓ, ਤੁਹਾਨੂੰ ਪਤਾ ਹੀ ਹਰ ਪਾਸੇ ਚੱਲ ਰਿਹਾ। ਜਿਹੜਾ ਯੂਨੀਵਰਸਿਟੀ ਦੇ ਕੀ ਆ ਕਿ ਜਦੋਂ ਤੁਸੀਂ ਕਿਸੇ ਨੇ ਜਾ ਕੇ ਗੱਲ ਨਹੀਂ ਕੀਤੀ। ਹੁਣ ਅਸੀਂ ਜਦੋਂ ਕੀਟ ਸਾਕਸ਼ਾ ਜਿਹੜਾ ਤੁਹਾਨੂੰ ਦੱਸਿਆ ਕਿ ਕੀੜਿਆਂ ਨੂੰ ਜਾਣ ਪਛਾਣ ਵਾਲਾ ਦੋ ਹਜ਼ਾਰ ਸੋਲਾਂ ਸ਼ੁਰੂ ਕੀਤਾ ਅਸੀਂ ਅਸੀਂ ਯੂਨੀਵਰਸਿਟੀ ਗਏ, ਵੀ ਸੀ ਸਾਹਿਬ ਨਾਲ ਗੱਲ ਕੀਤੀ ਕਿ ਸਾਨੂੰ ਜਿਹੜੀਆਂ ਕਿਤਾਬਾਂ ਦਿਓ।
ਕਿ ਜਿਹਦੇ ਵਿੱਚ ਕੀੜਿਆਂ ਦੀ ਜਾਣਕਾਰੀ ਹੋਵੇ, ਕਿੱਦਾਂ ਸਰਵੇ ਕਰਨਾ, ਕਿੱਦਾਂ ਕਿਸਾਨ ਨੇ ਫੈਸਲਾ ਕਰਨਾ, ਤਾਂ ਕਿ ਉਹ ਕੀੜਿਆਂ ਬਾਰੇ ਸਿੱਖੇ ਤੇ ਕੀਟਨਾਸ਼ਕਾਂ ਤੋਂ ਮੁਕਤ ਹੋ ਜਾਏ। ਨਰਮੇ ਤੇ ਝੋਨੇ ਬਾਸਮਤੀ ਦੇ ਉੱਤੇ ਯੂਨੀਵਰਸਿਟੀ ਨੇ ਪੰਜਾਬੀ ਦੇ ਵਿੱਚ ਰੰਗੀਨ ਫੋਟੋਆਂ ਕੀੜਿਆਂ ਦੇ ਦਿਖਾ ਕੇ ਕਿਤਾਬਾਂ ਸਾਨੂੰ ਦਿੱਤੀਆਂ। ਫਿਰ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ School of Farming, Organic Farming P A U 'ਚ ਬਣਿਆ, ਉੱਥੇ ਅਸੀਂ ਜਾ ਕੇ ਗੱਲ ਕੀਤੀ ਕਿ ਸਾਨੂੰ ਜਿਹੜਾ ਜਿੱਦਾਂ ਕਿਸਾਨ ਕਲੱਬ ਚੱਲ ਰਿਹਾ ਉੱਥੇ, ਕਿ ਸਾਨੂੰ ਇੱਕ ਔਰਗੈਨਿਕ ਕਿਸਾਨਾਂ ਦਾ ਕਲੱਬ ਦਿੱਤਾ ਜਾਵੇ। ਉਹ ਵੀ ਵੀਸੀ ਸਾਹਿਬ ਨੇ ਸਾਡੀ ਰਿਕੁਐਸਟ ਮੰਨ ਲਈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਔਰਗੈਨਿਕ ਫਾਰਮਰਸ ਕਲੱਬ ਰਜਿਸਟਰ ਹੋ ਗਿਆ। ਕਿਸਾਨ ਨੇ ਵਿਗਿਆਨੀ ਦੇ ਨਾਲ ਰਾਬਤਾ ਹੀ ਕਾਇਮ ਨਹੀਂ ਕੀਤਾ ਗਿਆ। ਪੰਜਾਬ 'ਚ ਹਜ਼ਾਰਾਂ ਕਿਸਾਨ ਆ ਜਿਹੜੇ ਯੂਨੀਵਰਸਿਟੀ ਨਾਲ ਜੁੜ ਕੇ, ਡਿਪਾਰਟਮੈਂਟ ਨਾਲ ਜੁੜ ਕੇ, ਸਰਕਾਰੀ ਸਕੀਮਾਂ ਦੇ ਫਾਇਦੇ ਲੈ ਕੇ ਬਹੁਤ ਕਾਮਯਾਬ ਨੇ। ਅਸੀਂ ਸਕਸੈਸ ਸਟੋਰੀ ਜਿਹੜੀਆਂ ਹਰ ਵਾਰ ਇਨਾਮ ਮਿਲਦੇ ਆ ਸਟੇਟ ਲੈਵਲ ਦੇ, ਰਾਸ਼ਟਰੀ ਪੱਧਰ ਦੇ, ਉਹ ਕਿਸਾਨ ਕਾਮਯਾਬ ਕਿੱਦਾਂ ਹੋ ਗਏ? ਉਹੀ ਯੂਨੀਵਰਸਿਟੀ, ਉਹੀ ਡਿਪਾਰਟਮੈਂਟ, ਉਹੀ ਪੰਜਾਬ ਹੈ, ਉਹੀ ਸਾਡੀ ਵਿਰਾਸਤ ਹੈ। ਸੋ ਕਿਸਾਨਾਂ ਦਾ ਰਾਬਤਾ ਜਦੋਂ ਬਣਨਾ ਸ਼ੁਰੂ ਹੋ ਜਾਂਦਾ ਤਾਂ ਕਈ ਗੱਲਾਂ ਦੀ ਕਲੈਰਿਟੀ ਆ ਜਾਂਦੀ। ਸੋ ਇਹ ਸਾਡਾ ਇੱਕ ਬਹੁਤ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਇੱਦਾਂ ਕਿਸਾਨਾਂ ਨੂੰ ਜੋੜ ਸਕੇ। ਔਰ ਪੀ ਏ ਯੂ ਦੇ ਵਿੱਚ ਜਿਹੜਾ ਕਿਹਾ ਜਾਂਦਾ ਸੀ ਪੰਜਾਬ ਨੂੰ ਕਿ ਢਾਈ ਪਰਸੈਂਟ ਲੈਂਡ ਆ, ਅਠਾਰਾਂ ਪਰਸੈਂਟ ਕੈਮੀਕਲ ਇਸਤੇਮਾਲ ਹੁੰਦੇ ਆ, ਕਿ ਪੀ ਏ ਯੂ ਦੇ ਵਿੱਚ ਔਰਗੈਨਿਕ ਫਾਰਮਰ ਕਲੱਬ ਬਣਿਆ। ਬਹੁਤ ਘੱਟ ਯੂਨੀਵਰਸਿਟੀਆਂ ਆ ਇੰਡੀਆ ਦੇ ਵਿੱਚ ਜਿੱਥੇ ਇਸ ਤਰ੍ਹਾਂ ਦੇ ਕਲੱਬ ਬਣੇ ਹੋਏ, ਜਿੱਥੇ ਕਿਸਾਨ ਤੇ ਵਿਗਿਆਨੀ ਆਪਸ 'ਚ ਆਹਮੋ ਸਾਹਮਣੇ ਹੋ ਕੇ ਚਰਚਾ ਕਰਦੇ ਆ।
ਰਵਾਇਤੀ ਬੀਜ ਜਿਹੜੇ ਸੀ, ਹੁਣ ਕਣਕ ਦੀ ਆਪਾਂ ਗੱਲ ਕਰੀਏ ਤਾਂ ਉਹ ਮਾੜੇ ਸੀ ਜਾਂ ਹੁਣ ਆ ਨਹੀਂ ਸਕਦੇ ਜਾਂ ਕੀ ਹੋ ਸਕਦਾ? ਉਹਨਾਂ ਰਵਾਇਤੀ ਬੀਜਾਂ ਨੂੰ ਲਿਆਉਣਾ ਚਾਹੀਦਾ ਜਾਂ ਹੁਣ ਹਾਈਬ੍ਰਿਡ ਹੀ ਚੱਲਣਾ ਚਾਹੀਦਾ? ਕੀ ਹੋ ਸਕਦਾ ਉਹਦੇ ਵਿੱਚ? ਇਹ ਰਵਾਇਤੀ ਆ ਸਕਦੇ ਤਾਂ ਕਿਵੇਂ ਆ ਸਕਦੇ ਆ? ਆਪਣੇ ਬੀਜ ਕਿੱਦਾਂ ਤਿਆਰ ਕੀਤੇ ਜਾ ਸਕਦੇ?
ਦੇਖੋ, ਹੁਣ ਤਾਂ ਜਿੱਦਾਂ ਔਰਗੈਨਿਕ ਦੀ ਗੱਲ ਕਰਦੇ ਸੀ, ਹੁਣ ਤਾਂ ਕੁਦਰਤੀ ਖੇਤੀ ਦੀਆਂ ਗਾਈਡਲਾਈਨ ਜਿਹੜੀ ਸਰਟੀਫਿਕੇਸ਼ਨ ਦੀ ਗੱਲ ਚੱਲ ਗਈ ਆ, ਉਹਦੇ ਵਿੱਚ ਯੂਨੀਵਰਸਿਟੀ ਦੀਆਂ ਕਿਤਾਬਾਂ ਤੁਸੀਂ ਪੜ੍ਹੋਗੇ, ਸਾਫ਼-ਸਾਫ਼ ਲਿਖਿਆ ਹੋਇਆ ਕਿ ਹਾਈਬ੍ਰਿਡ, ਹਾਈ ਯੀਲਡਿੰਗ ਵੈਰਾਈਟੀ ਜਾਂ ਜੀ ਐਮ ਬੀਜਾਂ ਦੀ ਸਿਫਾਰਸ਼ ਨਹੀਂ ਆ। ਇਹਦੇ ਵਿੱਚ ਸਭ ਤੋਂ ਵੱਧ ਉਹੀ ਕਾਮਯਾਬ ਹੋਣਗੀਆਂ। ਹੁਣ ਕਈ ਸਾਰੀਆਂ ਮੌਸਮੀ ਤਬਦੀਲੀਆਂ ਹੋਣ ਕਰਕੇ ਸਮੱਸਿਆਵਾਂ ਆ ਰਹੀਆਂ, ਉਹਦੇ ਵਿੱਚ ਵੀ ਖੋਜਾਂ ਚੱਲ ਰਹੀਆਂ ਕਿ ਜਿਹੜੀਆਂ ਪੁਰਾਤਨ ਵੈਰਾਈਟੀਆਂ ਸੀਗੀਆਂ ਉਹਨਾਂ ਦੇ ਵਿੱਚ ਕੁਛ ਨਾ ਕੁਛ ਸੋਧ ਕਰਕੇ ਅਸੀਂ ਜਿਹੜੀਆਂ ਵੀ ਹੋਰ ਕਿਸਮਾਂ ਤਿਆਰ ਕੀਤੀਆਂ ਜਾਣ, ਜਿਹੜੀਆਂ ਕੁਦਰਤੀ ਖੇਤੀ ਦੇ ਵੀ ਪ੍ਰੋਪਰ ਨੇੜੇ ਹੋਣ ਤੇ ਉਹਦੇ ਵਿੱਚ ਕਾਮਯਾਬ ਹੋ ਜਾਣ। ਪਲੱਸ ਜੋ ਮੌਸਮੀ ਬਦਲਾਅ ਹੋ ਰਿਹਾ, ਕਿਉਂਕਿ ਜਿਹੜੇ ਪੁਰਾਤਨ ਕਿਸਮਾਂ ਸੀ ਉਹ ਸਦੀਆਂ ਪੁਰਾਣੀਆਂ ਕਿਸਮਾਂ ਸੀ, ਉਹਨਾਂ ਨੇ ਔੜ ਵੀ ਦੇਖੀ ਆ, ਹੜ੍ਹ ਵੀ ਦੇਖੇ ਆ, ਹਰ ਤਰ੍ਹਾਂ ਦੇ ਮੌਸਮ ਦੇਖੇ ਆ।
ਉਹਨਾਂ ਦੀ ਵੀ ਮੈਮਰੀ ਹੁੰਦੀ ਹੈ ਇੱਕ, ਜਾਂ ਕਹਿ ਲਓ ਵੀ।
ਬਿਲਕੁਲ ਬਿਲਕੁਲ ਜੀ, ਜਿਹੜਾ ਜੀਨ ਆ, ਅਸੀਂ ਦੇਖੋ ਜਿਹੜਾ ਜੀਨ ਆ ਉਹ ਜੀਨ ਤਾਂ ਉਹੀ ਰਹੇਗਾ। ਸੋ ਉਹ ਉਹ ਜੀਨ ਨੇ ਜਿਹੜੇ ਆ ਇੰਨੀਆਂ ਸਦੀਆਂ ਦਾ ਉਹਨੇ, ਜਿਹਨੂੰ ਅਸੀਂ ਐਕਲਮਾਈਟੇਸ਼ਨ ਕਹਿੰਦੇ ਆ, ਵੀ ਉਹ ਕੀਤੀ ਹੋਈ ਆ ਉਹਨਾਂ ਨੇ, ਉਹ ਢਲੇ ਹੋਏ ਆ ਉਸ ਮੌਸਮ ਦੇ ਵਿੱਚ।
ਜਿਵੇਂ ਪੰਜਾਬ ਬਾਰੇ ਕਹਿ ਦਿੱਤਾ ਜਾਂਦਾ ਵੀ ਹਮਲੇ ਸਾਰੇ ਇੱਥੋਂ ਹੀ ਹੋਏ ਆ, ਇਹ ਲੋਕ ਉਹਦੇ ਅਨੁਕੂਲ ਹੋ ਗਏ।
ਹਾਂਜੀ, ਅਨੁਕੂਲਤਾ ਜਿਹੜੀ ਉਹ ਤਾਂ ਕੁਦਰਤ ਦਾ ਨਿਯਮ ਹੈ ਜੀ। ਹੁਣ ਜਿੱਦਾਂ ਨਵੀਆਂ ਹਾਈ ਯੀਲਡਿੰਗ ਵੈਰਾਈਟੀਆਂ ਆਈਆਂ ਬਹੁਤ ਸਾਰੇ ਇੱਥੇ ਆ, ਜਿੱਦਾਂ ਅਨਾਰ ਇੱਥੇ ਨਹੀਂ ਹੁੰਦੇ ਸੀ, ਕਿੰਨੂ ਨਹੀਂ ਇੱਥੇ ਹੁੰਦਾ ਸੀ, ਕਿੰਨਾ ਪੰਜਾਹ ਸੱਠ ਸਾਲ ਪਹਿਲਾਂ ਕਿੰਨੂ ਇੱਥੇ ਆਇਆ। ਸੋ ਬਹੁਤ ਸਾਰੇ ਫਰੂਟ ਆੜੇ ਕੇਲੇ ਲੱਗਣ ਲੱਗ ਗਏ ਇੱਥੇ, ਠੀਕ ਹੈ ਜੀ, ਸਟ੍ਰਾਬੇਰੀ ਲੱਗਣ ਲੱਗ ਗਈ, ਡਰੈਗਨ ਫਰੂਟ ਲੱਗਣ ਲੱਗ ਗਿਆ। ਸੋ ਅਡੈਪਟੇਬਿਲਿਟੀ ਬਣਨ ਨੂੰ ਟਾਈਮ ਲੱਗਦਾ। ਸੋ ਅੱਜ ਇਹ ਸਮੱਸਿਆਵਾਂ ਜਿਹੜੀਆਂ ਮੌਸਮੀ ਬਦਲਾਅ, ਇਹ ਸੱਚ ਹੈ, ਕਾਰਨ ਕੋਈ ਵੀ ਹੋਏ ਹੋਣ ਉਹਦੇ, ਕਿਸੇ ਦੀ ਵੀ ਗਲਤੀ ਹੋਵੇ, ਪਰ ਉਹ ਸੱਚ ਹੈ, ਉਹਨਾਂ ਨੂੰ ਨਜਿੱਠਣਾ ਪਏਗਾ। ਸੋ ਯੂਨੀਵਰਸਿਟੀ ਵੱਲੋਂ ਵੀ ਜਿਹੜਾ ਉਹ ਚੀਜ਼ਾਂ ਜਿਹੜੀਆਂ ਪੁਰਾਣੀਆਂ ਸਾਡੀਆਂ ਕਿਸਮਾਂ ਸੀ, ਜੋ ਜਿੰਨੀ ਕਿ ਸਾਨੂੰ ਜਾਣਕਾਰੀ ਮਿਲੀ ਆ, ਕਿ ਉਹਨੂੰ ਸੋਧ ਕੇ ਉਸ ਤੋਂ ਨਵੀਆਂ ਕਿਸਮਾਂ ਜਿਹੜੀਆਂ ਵਾ ਤਿਆਰ ਕੀਤੀਆਂ ਜਾ ਰਹੀਆਂ ਹੁਣ।
ਇੱਕ ਹੋਰ ਗੱਲ ਆਉਂਦੀ ਵੀ ਕਿਸਾਨਾਂ ਨੂੰ ਲੋਹਾ ਧੜਾ ਧੜਾ ਵੇਚਿਆ ਜਾਂਦਾ, ਅੰਨੇ ਵਾਹ। ਕਿਸਾਨਾਂ ਨੂੰ ਇੱਕ ਮਸ਼ੀਨ ਆਉਂਦੀ ਹੈ ਜੀ, ਹੁਣ ਐਪੀ ਸੀਡਰ ਆ ਗਈ ਜੀ, ਹੁਣ ਸੁਪਰ ਸੀਡਰ ਆ ਗਈ, ਹੁਣ ਇਹ ਲੈ ਲਓ, ਹੁਣ ਟਰੈਕਟਰ ਵੱਡਾ ਲੈਣਾ ਪੈਣਾ, ਵੀ ਇਹ ਕਿਸਾਨਾਂ ਦੀ ਮਜਬੂਰੀ ਬਣ ਜਾਂਦੀ ਹੈ, ਇਹਨਾਂ ਦੇ ਉੱਤੇ ਥੋਪੀਆਂ ਜਾਂਦੀਆਂ ਚੀਜ਼ਾਂ। ਤੁਹਾਡੇ ਕੋਲ ਕਿੰਨੀਆਂ ਕੁ ਮਸ਼ੀਨਾਂ ਜਾਂ ਕਿੰਨੀਆਂ ਕੁ ਮਸ਼ੀਨਾਂ ਦੀ ਤੁਸੀਂ ਸਿਫਾਰਿਸ਼ ਕਰਦੇ ਹੋ?
ਦੇਖੋ, ਅਸੀਂ ਕਿਸਾਨਾਂ ਨੂੰ ਇਹੀ ਕਹਿੰਦੇ ਹਾਂ, ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਸੀਗੀਆਂ ਉਹ ਇਸੇ ਵਾਸਤੇ ਸੀ ਕਿ ਕਿਸਾਨ ਹਰ ਕਿਸਾਨ ਜਿਹੜਾ ਆ ਉਹ ਮਸ਼ੀਨਰੀ ਨਹੀਂ ਲੈ ਸਕਦਾ ਤੇ ਉਹਨੂੰ ਵਾਰਾ ਨਹੀਂ ਖਾਏਗੀ। ਜਿੱਦਾਂ ਟਰੈਕਟਰ ਦੀ ਗੱਲ ਹੈ ਕਿ ਟਰੈਕਟਰ ਅਗਰ ਹਜ਼ਾਰ ਘੰਟੇ ਖੇਤ 'ਚ ਚੱਲੇਗਾ ਇੱਕ ਸਾਲ ਦੇ ਵਿੱਚ, ਫਿਰ ਉਹ ਵਾਰਾ ਖਾਂਦਾ, ਪਰ ਉਹ ਵੱਡੇ ਜ਼ਿਮੀਂਦਾਰ ਲਈ ਤਾਂ ਹੋ ਸਕਦਾ ਛੋਟੇ ਲਈ ਨਹੀਂ ਸੀਗਾ। ਸੋ ਆਪਣੀ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਇਕੱਠੇ ਹੋਣ ਦੀ, ਅਸੀਂ ਹੋਰ ਬਹੁਤ ਮਸਲਿਆਂ 'ਤੇ ਇਕੱਠੇ ਹੋ ਜਾਂਦੇ ਹਾਂ, ਪਰ ਖੇਤੀ ਧੰਦੇ ਵਿੱਚ ਕਿਸਾਨ ਇਕੱਠੇ ਨਹੀਂ ਹੋ ਸਕੇ ਕਿਸੇ ਤਰੀਕੇ।
ਫਿਰ ਫੁਕਰਪਣਾ ਕਹਿ ਲਈਏ ਵੀ ਹੁਣ ਧੜਾ ਧੜ ਟਰੈਕਟਰ ਲੋਕ ਵੱਡੇ ਵੱਡੇ ਲੈ ਰਹੇ, ਕੀ ਹੈ ਇਹ?
ਥੋੜ੍ਹਾ ਹੈ ਜ਼ਰੂਰ ਹੁੰਦਾ, ਹਰ ਖੇਤਰ ਵਿੱਚ ਹੁੰਦਾ ਇਹ, ਪਰ ਕਈ ਤਰੀਕੇ ਕਈ ਇੱਦਾਂ ਦੀਆਂ ਚੀਜ਼ਾਂ ਹੈ ਕਿ ਮਸ਼ੀਨੀਕਰਨ ਹੋਣ ਦੇ ਨਾਲ ਕਿਸਾਨ ਇੰਡੀਪੈਂਡੈਂਟ ਹੋ ਗਿਆ ਕਿ ਮੈਨੂੰ ਦੂਸਰੇ ਦੀ ਲੋੜ ਨਹੀਂ ਹੈ। ਸੋ ਆਪਸ ਦਾ ਮਿਲਵਰਤਨ ਜਿਹੜਾ ਸੀ ਉਹਦੀ ਪੰਜਾਬ 'ਚ ਕਾਫੀ ਕਮੀ ਰਹੀ ਹੈ, ਜਿਹਦੇ ਕਰਕੇ ਕੀ ਹੋਇਆ ਕਿ ਕਿਸਾਨ ਇਕੱਠੇ ਹੋ ਕੇ ਮਸ਼ੀਨਰੀ ਲੈਣ ਦੀ ਬਜਾਏ ਇਕੱਲੇ ਇਕੱਲੇ ਲੈਣ ਲੱਗ ਗਏ ਆ। ਹੁਣ ਸਰਕਾਰ ਨੇ ਤਾਂ ਦੇਖੋ ਜਿਹੜੀ ਹੁਣ ਸਕੀਮਾਂ ਪਿਛਲੇ ਚਾਰ ਪੰਜ ਸਾਲ ਚੱਲੀਆਂ ਕਿ ਅੱਸੀ ਅੱਸੀ ਪਰਸੈਂਟ ਸਬਸਿਡੀ ਵੀ ਦਿੱਤੀ ਆ ਜਿਹੜੇ ਕਿਸਾਨ ਸੁਸਾਇਟੀਆਂ ਬਣਾ ਰਹੇ ਸੀਗੇ। ਇਕੱਲਿਆਂ ਨੂੰ ਪੰਜਾਹ ਪਰਸੈਂਟ ਸੀ, ਉਹਨਾਂ ਨੂੰ ਅੱਸੀ ਪਰਸੈਂਟ ਸੀ। ਸੋ ਸਰਕਾਰ ਵੀ ਇਹ ਜਾਣਦੀ ਆ, ਪਰ ਕੁਛ ਚੀਜ਼ਾਂ ਜਿਹੜੀਆਂ ਸੋਸ਼ਲ ਹੁੰਦੀਆਂ, ਜਿਹੜੀਆਂ ਸਦੀਆਂ ਪੁਰਾਣੀਆਂ, ਜਿਹੜੇ ਉਹ ਜੀਨ ਸਾਡੇ ਚੱਲਦੇ ਆ ਰਹੇ ਆ, ਉਹਨਾਂ ਨੂੰ ਕਿਲ ਕਰਨਾ ਬੜਾ ਔਖਾ ਆ। ਸੋ ਇੱਕ ਸਮਾਜਿਕ ਜਿਹੜੀ ਸਮੱਸਿਆ ਆ ਇਹ ਖੇਤੀ ਦੇ ਵਿੱਚ ਕਿ ਅਸੀਂ ਇੰਨੀਆਂ ਮਸ਼ੀਨਾਂ ਜਿਹਦੀ ਲੋੜ ਵੀ ਨਹੀਂ ਹੈਗੀ ਪੰਜਾਬ ਵਿੱਚ, ਇੰਨੇ ਟਰੈਕਟਰ ਜਿਹਦੀ ਲੋੜ ਵੀ ਨਹੀਂ ਹੈਗੀ, ਇੰਨੇ ਟਿਊਬਵੈੱਲ ਜਿਨ੍ਹਾਂ ਦੀ ਲੋੜ ਹੈ ਨਹੀਂ, ਅਸੀਂ ਉਹ ਲਗਾ ਕੇ ਬੈਠੇ ਹਾਂ ਇੱਥੇ।
ਤੇ ਹੁਣ ਇੱਕ ਆਖਰੀ, ਮੈਂ ਜ਼ਿਆਦਾ ਲੰਬਾ ਇਹਨੂੰ ਨਾਲ ਗੱਲ ਲੈ ਕੇ ਜਾਈਏ ਕਿ ਹੁਣ ਖੇਤੀ ਪੜ੍ਹੇ ਲਿਖਿਆਂ ਦੀ ਰਹਿ ਗਈ ਜਾਂ ਜਿਹੜੇ ਅਨਪੜ੍ਹ ਅਜੇ ਵੀ ਇਸ ਖੇਤੀ ਨਾਲ ਜੁੜੇ ਹੋਏ ਆ ਜਾਂ ਸਾਡੇ ਬਜ਼ੁਰਗ ਆ, ਉਹ ਵੀ ਇਹ ਚੀਜ਼ਾਂ ਸਿੱਖ ਸਕਦੇ, ਸਮਝ ਸਕਦੇ ਆ, ਉਹ ਵੀ ਸਮਝਣ ਦੇ ਯੋਗ ਆ?
ਦੇਖੋ, ਜਿਹੜੀ ਪੜ੍ਹਾਈ ਦੀ ਗੱਲ ਹੈ ਕਿ ਸਕੂਲ ਦੇ ਵਿੱਚ ਸਰਟੀਫਿਕੇਟ ਨੂੰ ਜੇ ਸਿਰਫ ਪੜ੍ਹਾਈ ਕਹਿੰਦੇ ਆ ਤੇ ਉਹ ਪੜ੍ਹਾਈ ਨਹੀਂ, ਉਹ ਸਿੱਖਿਆ ਹੋ ਸਕਦੀ ਹੈ। ਪੜ੍ਹਾਈ ਅਸਲੀ ਤਾਂ ਜੀਵਨ ਦਾ ਵਿੱਚ ਜੋ ਜਾਂਚ ਹੈਗੀ ਆ, ਜਿੱਦਾਂ ਅਸੀਂ ਜਿਉਂਦੇ।
ਜਾਂ ਕਢਾਈ ਕਹਿ ਲਓ ਵੀ ਪੜ੍ਹਿਆ ਘੱਟ ਕੜ੍ਹਿਆ ਜ਼ਿਆਦਾ ਜ਼ਰੂਰੀ ਹੁੰਦਾ।
ਬਿਲਕੁਲ ਜੀ ਬਿਲਕੁਲ, ਉਹ ਕੜਿਆ ਜਿਹੜਾ ਨਾ ਕਾਮਯਾਬ ਉਹ ਨਹੀਂ ਹੋਣਾ। ਸਾਡੇ ਨਾਲ ਅੰਗੂਠਾ ਛਾਪ ਕਿਸਾਨ ਆ ਜਿਹੜੇ ਕੀੜਿਆਂ ਦੀ ਚਾਲੀ ਚਾਲੀ ਪੰਜਾਹ ਪੰਜਾਹ ਕੀੜਿਆਂ ਦੀ ਪਛਾਣ ਕਰ ਸਕਦੇ ਆ, ਤੇ ਇਹੋ ਜਿਹੇ ਪੜ੍ਹੇ ਲਿਖੇ ਕਿਸਾਨ ਵੀ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਣਕ ਤੇ ਚੇਪਾ ਆਉਂਦਾ, ਉਹਨੂੰ ਹਾਲੇ ਵੀ ਤੇਲਾ ਕਹਿ ਕੇ ਸਪਰੇਅ ਕਰ ਦਿੰਦੇ ਆ। ਸੋ ਇੱਕ ਮਾਨਸਿਕਤਾ ਹੈ, ਜਿਹੜੀ ਬੁੱਧੀ ਹੈਗੀ ਆ, ਜਿਹੜਾ ਬੁੱਧੀਮਾਨ ਹੈ ਉਹ ਲਈ ਪੜ੍ਹਿਆ ਲਿਖਿਆ ਹੋਣਾ ਕੋਈ ਜ਼ਰੂਰੀ ਨਹੀਂ ਹੈ।
ਬਿਲਕੁਲ। ਤੇ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ? ਬਹੁਤ ਸਾਰੀ ਗੱਲਾਂ ਸ਼ਾਇਦ ਮੈਂ ਪੁੱਛਣੋਂ ਰਹਿ ਗਿਆ ਹੋਵਾਂ ਜਾਂ ਤੁਸੀਂ ਦੱਸਣੋਂ ਰਹਿ ਗਏ ਹੋਵੋ। ਕਿਹੜੇ ਨੰਬਰਾਂ ਤੇ ਤੁਹਾਡੇ ਨਾਲ ਸੰਪਰਕ ਕਰਕੇ ਹੋਰ ਜਾਣਕਾਰੀ ਜਿਹੜੀ ਲਈ ਜਾ ਸਕਦੀ ਹੈ ਜੇ ਤੁਹਾਡੇ ਕੋਲ ਸਮਾਂ ਹੋਵੇ ਤਾਂ?
ਜੀ, ਮੇਰਾ ਨੰਬਰ ਹੈ ਜੀ ਚੁਰਾਸੀ ਦੋ ਸੱਤਰ ਸੱਤਰ ਅੱਠ ਪਝੱਤਰ। ਸੋ ਦਿਨ ਵੇਲੇ ਤਾਂ ਮੈਂ ਸਰਵਿਸ 'ਤੇ ਹੁੰਦਾ, ਤੇ ਪੰਜ ਵਜੇ ਤੋਂ ਬਾਅਦ ਤੁਸੀਂ ਕਾਲ ਕਰ ਸਕਦੇ ਹੋ, ਤੇ ਅਸੀਂ ਤੁਹਾਨੂੰ ਜਿਹੜੇ ਤੁਹਾਡੇ ਲਾਗਲੇ ਕਿਸਾਨ ਕਾਮਯਾਬ ਕਿਸਾਨ ਆ ਉਹਨਾਂ ਨਾਲ ਤੁਹਾਨੂੰ ਕਿਸਾਨਾਂ ਨੂੰ ਅਸੀਂ ਜੋੜਾਂਗੇ, ਸੋ that ਉਹ ਇੱਕ ਦੂਜੇ ਨੂੰ ਜਾਣ, ਖੇਤਾਂ ਵਿੱਚ ਜਾ ਕੇ ਪ੍ਰੈਕਟੀਕਲੀ ਟ੍ਰੇਨਿੰਗ ਲੈ ਕੇ ਦੇਖਣ। ਤੇ ਮੇਰੇ ਮੇਰੇ ਤੋਂ ਕੋਈ ਵੀ ਸਲਾਹ ਚਾਹੀਦੀ ਹੋਏਗੀ, ਪੰਜ ਵਜੇ ਤੋਂ ਬਾਅਦ ਕਦੇ ਵੀ ਕਾਲ ਕਰ ਸਕਦੇ ਹੋ, ਸ਼ਨੀ ਐਤਵਾਰ ਕਦੇ ਵੀ ਕਾਲ ਕੀਤੀ ਜਾ ਸਕਦੀ ਹੈ।
ਸੋ ਬਿਲਕੁਲ ਖੇਤੀ ਪੰਜਾਬ ਦਾ ਜਿਹੜਾ ਹੈਗਾ ਮੁੱਖ ਕਿੱਤਾ ਹੈ ਤੇ ਇਸ ਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਇਹ ਲਾਹੇਵੰਦ ਨਹੀਂ, ਇਹਨੂੰ ਲਾਹੇਵੰਦ ਬਣਾਉਣਾ ਹੀ ਪਏਗਾ, ਕਿਉਂਕਿ ਬਹੁਤ ਸਾਰੇ ਲੋਕ ਇਸ ਦੇ ਉੱਤੇ ਨਿਰਭਰ ਕਰਦੇ ਆ ਤੇ ਇਹ ਜੇ ਘਾਟੇ ਵਿੱਚ ਚੱਲ ਗਈ ਤਾਂ ਫਿਰ ਆਪਣੇ ਆਪ ਬਹੁਤ ਸਾਰੇ ਲੋਕ ਜਿਹੜੇ ਹੈਗੇ ਘਾਟੇ ਦੇ ਵਿੱਚ ਚਲੇ ਜਾਣਗੇ। ਇਹਨੂੰ ਲਾਹੇਵੰਦ ਬਣਾਇਆ ਜਾ ਸਕਦਾ ਤੇ ਸੰਭਵ ਹੈ ਤੇ ਇਹਦੇ ਤਜਰਬੇ ਕੀਤੇ ਜਾ ਰਹੇ ਆ। ਸੋ ਉਹਨਾਂ ਤਜਰਬਿਆਂ ਦੇ ਵਿੱਚੋਂ ਇੱਕ ਤਜਰਬਾ ਤੁਸੀਂ ਇਹ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬੈੱਡ ਬਣਾ ਕੇ ਜਿਹੜੀ ਹੈਗੀ ਹੈ ਕਣਕ ਬੀਜੀ ਗਈ ਹੈ। ਇੱਕ ਤਕਨੀਕ ਹੈ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਤਕਨੀਕਾਂ ਦੇ ਨਾਲ ਵੱਖ-ਵੱਖ ਤਰ੍ਹਾਂ ਦੀ ਜਿਹੜੀ ਖੇਤੀ ਕੀਤੀ ਜਾ ਰਹੀ ਹੈ, ਫਸਲੀ ਚੱਕਰ ਨੂੰ ਅਪਣਾਇਆ ਜਾ ਰਿਹਾ, ਹਰ ਤਰ੍ਹਾਂ ਦੀ ਪੈਦਾਵਾਰ ਜਿਹੜੀ ਹੈਗੀ ਹੈ ਨਾ ਖੇਤਾਂ ਦੇ ਵਿੱਚੋਂ ਲਈ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਵੀ ਇਹ ਕਾਮਯਾਬ ਹੈ।
ਤੇ ਖੇਤੀ ਘਾਟੇ ਦਾ ਸੌਦਾ ਨਹੀਂ ਹੈਗੀ, ਖੇਤੀ ਵਿੱਚੋਂ ਮੁਨਾਫਾ ਲਿਆ ਜਾ ਸਕਦਾ ਹੈ। ਪਰ ਬਹੁਤ ਸਾਰੇ ਕਿਸਾਨ ਫਿਰ ਵੀ ਇਸ ਤੋਂ ਕਿਉਂ ਦੂਰ ਆ? ਕਿ ਇਹਨਾਂ ਗੱਲਾਂ ਦੇ ਉੱਤੇ ਉਹਨਾਂ ਕਿਸਾਨਾਂ ਨੇ ਤਜਰਬੇ ਨਹੀਂ ਕੀਤੇ ਜਾਂ ਗੌਰ ਨਹੀਂ ਕੀਤਾ ਜਾਂ ਸਰਕਾਰ ਦੀ ਕਮੀ ਰਹੀ? ਬਹੁਤ ਸਾਰੇ ਸਵਾਲ ਇਹਨਾਂ ਗੱਲਾਂ ਦੇ ਉੱਤੇ ਅਜੇ ਵੀ ਖੜੇ ਆ। ਸੋ ਤੁਸੀਂ ਵੀ ਜੇਕਰ ਕੁਝ ਜਾਣਕਾਰੀ ਲੈਣਾ ਚਾਹੁੰਦੇ ਹੋ, ਅਸ਼ੋਕ ਕੁਮਾਰ ਜੀ ਦਾ ਨੰਬਰ ਤੁਹਾਨੂੰ ਦੇ ਦਿੱਤਾ ਗਿਆ ਤੇ ਉਸ ਨੰਬਰ ਦੇ ਉੱਤੇ ਸੰਪਰਕ ਕਰਕੇ ਹੋਰ ਬਹੁਤ ਸਾਰੀ ਜਾਣਕਾਰੀਆਂ ਲੈ ਕੇ ਆਪਣੇ ਨਵੇਂ ਤਜਰਬਿਆਂ ਦੇ ਨਾਲ ਤੁਸੀਂ ਇਸ ਖੇਤੀ ਨੂੰ ਲਾਹੇਵੰਦ ਧੰਦਾ ਬਣਾ ਕੇ ਇਸ ਤੋਂ ਲਾਹਾ ਲੈ ਸਕਦੇ ਹੋ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.